ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਹਲਚਲ ਤੇਜ਼ ਹੋ ਗਈ ਹੈ। ਖਾਸ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਸਿਆਸਤ ਉਬਾਲਾ ਮਾਰ ਰਹੀ ਹੈ। ਪੰਜਾਬ ਦੀ ਸਿਆਸਤ ਦੇ ਵੱਡੇ ਚਿਹਰੇ BJP ਦੇ ਵਿੱਚ ਸ਼ਾਮਲ ਹੋਣਗੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਲੰਧਰ ਤੋਂ ਸਾਂਸਦ ਸੁਸ਼ੀਲ ਰਿੰਕੂ ਸ਼ਾਮਲ ਹੋ ਸਕਦੇ ਨੇ, ਵਿਧਾਇਕ Sheetal Angural ਵੀ ਆਮ ਆਦਮੀ ਪਾਰਟੀ ਛੱਡ ਸਕਦੇ ਨੇ। ਤਾਂ Sheetal Angural ਆਮ ਆਦਮੀ ਪਾਰਟੀ ਛੱਡ ਸਕਦੇ ਨੇ, Sushil Kumar Rinku ਵੀ BJP ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਹਰਪ੍ਰੀਤ ਸਿੰਘ ਬੰਦੇਸ਼ਾ ਜੁੜੇ ਨੇ। ਤਾਂ ਹਰਪ੍ਰੀਤ, ਵੱਡਾ ਝਟਕਾ ਹੁਣ ਆਮ ਆਦਮੀ ਪਾਰਟੀ ਨੂੰ ਵੀ ਲੱਗ ਸਕਦਾ ਹੈ। ਪਹਿਲਾਂ ਕਾਂਗਰਸ ਦੇ ਕਈ ਲੀਡਰ BJP ਦੇ ਵਿੱਚ ਗਏ, ਤਾਂ ਹੁਣ ਆਮ ਆਦਮੀ ਪਾਰਟੀ ਦੀ ਕੀ ਲੱਗ ਰਿਹਾ ਵਾਰੀ ਹੈ?
ਦੇਖੋ, ਸੁਸ਼ੀਲ ਰਿੰਕੂ ਤੇ Sheetal Angural ਜਿਹੜੇ ਨੇ ਉਹ ਭਾਜਪਾ ਦਫ਼ਤਰ, ਜੋ ਜਾਣਕਾਰੀ ਮਿਲ ਰਹੀ ਕਿ ਭਾਜਪਾ ਦਫ਼ਤਰ ਪਹੁੰਚ ਚੁੱਕੇ ਨੇ ਤੇ ਥੋੜੀ ਦੇਰ ਤੱਕ ਹੀ ਜਿਹੜੇ, ਕਿਉਂਕਿ 4 ਵਜੇ ਦਾ ਮੈਸੇਜ BJP ਵੱਲੋਂ ਦਿੱਤਾ ਗਿਆ ਕਿ ਕੈਬਨਿਟ ਪਰਸਨੈਲਿਟੀ ਜਿਹੜੀ ਹੈ ਉਹ ਜੁਆਇਨ ਕਰਨ ਜਾ ਰਹੀ ਹੈ, ਤੇ ਇਹ ਦੋ ਲੋਕ ਜਿਹੜੇ ਨੇ ਸੁਨੀਲ ਜਾਖੜ ਦੇ ਨਾਲ ਪਹੁੰਚ ਚੁੱਕੇ ਨੇ ਇਸ ਵੇਲੇ BJP ਦੇ ਦਫ਼ਤਰ ਦੇ ਅੰਦਰ। 4 ਵਜੇ ਇਹ ਜੁਆਇਨਿੰਗ ਕਰਾਈ ਜਾਏਗੀ। ਜ਼ਾਹਿਰ ਤੌਰ ਤੇ ਸੁਸ਼ੀਲ ਰਿੰਕੂ ਨੂੰ ਜਿੱਥੇ ਆਮ ਆਦਮੀ ਪਾਰਟੀ ਜਲੰਧਰ ਤੋਂ ਆਪਣਾ ਕੈਂਡੀਡੇਟ ਐਲਾਨ ਚੁੱਕੀ ਹੈ, ਬਾਈ ਇਲੈਕਸ਼ਨ ਜਿੱਤ ਕੇ ਆਏ ਸਨ, ਤਾਂ ਉਹਨਾਂ ਹਾਲਾਤਾਂ ਦੇ ਵਿੱਚ ਆਮ ਆਦਮੀ ਪਾਰਟੀ ਵਾਸਤੇ ਵੱਡਾ ਝਟਕਾ। ਦੂਸਰੇ ਪਾਸੇ ਸ਼ੀਤਲ ਤੇ ਦਾ ਆਉਣਾ, ਸ਼ੀਤਲ ਵੀ ਪਹਿਲਾਂ BJP ਦੇ ਬੜੇ ਨਜ਼ਦੀਕੀਆਂ ਉਹਨਾਂ ਦੀਆਂ ਰਹੀਆਂ ਨੇ, ਪੁਰਾਣੇ ਰਿਸ਼ਤੇ ਨੇ ਉਹਨਾਂ ਦੇ, ਤੇ ਸ਼ੀਤਲ ਦਾ ਆਉਣਾ ਵੀ ਇੱਕ ਵੱਡਾ ਝਟਕਾ। ਹਾਲਾਂਕਿ ਸ਼ੀਤਲ ਦੀ ਨਾਰਾਜ਼ਗੀ ਕਾਫੀ ਟਾਈਮ ਤੋਂ ਚੱਲਦੀ ਰਹੀ ਸੀ। ਪਿਛਲੇ ਦਿਨ ਵੀ ਜਦੋਂ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਮੇਰੀਆਂ ਨਾਰਾਜ਼ਗੀਆਂ ਜ਼ਰੂਰ ਰਹੀਆਂ ਨੇ, ਲੇਕਿਨ ਮੈਂ ਅਜੇ ਪਾਰਟੀ ਨਹੀਂ ਛੱਡ ਰਿਹਾ, ਜਦੋਂ ਛੱਡਾਂਗਾ ਤਾਂ ਉਦੋਂ ਫਿਰ ਇਸ ਗੱਲ ਦੀ ਬਿਲਕੁਲ ਤੜੀ ਹੈ ਜਾਣਕਾਰੀ ਸਾਂਝੀ ਕਰਾਂਗਾ। ਤੇ ਅੱਜ ਇਹ ਸਵੇਰ ਤੋਂ ਹੀ ਇਹ ਚੀਜ਼ਾਂ ਚੱਲ ਰਹੀਆਂ ਸਨ ਕਿ ਪੰਜਾਬ ਦੇ ਵਿੱਚੋਂ ਕੋਈ ਦੋ ਵੱਡੇ ਲੋਕ ਚਿਹਰੇ ਜਿਹੜੇ ਨੇ ਉਹ ਅੱਜ ਭਾਜਪਾ ਦਾ ਦਾਮਨ ਥਾਮ ਸਕਦੇ ਨੇ। ਦੇਖੋ, ਜੇ ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਪਿਆ ਨੋਮੀਨੇਸ਼ਨ ਦੇ ਵਿੱਚ, ਤੇ ਇਹ ਮੰਨਿਆ ਜਾਏ ਕਿ BJP ਹੁਣ ਉੱਥੇ ਕੱਲੀ ਲੜਨ ਜਾ ਰਹੀ ਤੇ BJP ਦੀ ਰਣਨੀਤੀ ਪੰਜਾਬ ਨੂੰ ਲੈ ਕੇ ਬਿਲਕੁਲ ਡਿਫਰੈਂਟ ਹੋਏਗੀ। BJP ਜਿਸ ਤਰੀਕੇ ਨਾਲ ਬਾਕੀ ਸੂਬਿਆਂ 'ਚ ਇਲੈਕਸ਼ਨ ਲੜਦੀ ਆਉਂਦੀ ਹੈ ਇੱਕ ਅਗਰੈਸਿਵ ਪੋਲਿਟਿਕਸ ਦੇ ਨਾਲ, ਉਹੀ ਚੀਜ਼ਾਂ ਹੁਣ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ। ਕੱਲ ਰਵਨੀਤ ਬਿੱਟੂ ਆਉਂਦੇ ਨੇ, ਅੱਜ ਸੁਸ਼ੀਲ ਰਿੰਕੂ ਤੇ ਨਾਲ ਹੀ ਉਹਨਾਂ ਦੇ Sheetal Angural, ਦੋ ਨਾਮ ਜਿਹੜੇ ਨੇ ਇਹ ਅੱਜ ਜ਼ਾਹਿਰ ਹੋ ਚੁੱਕੇ ਨੇ ਕਿ ਇਹ 4 ਵਜੇ ਭਾਜਪਾ ਦਾ ਦਾਮਨ ਥਾਮਣ ਜਾ ਰਹੇ ਨੇ।
ਜੀ ਹਰਪ੍ਰੀਤ, ਤੁਸੀਂ ਬਣੇ ਰਹੋ ਸਾਡੇ ਨਾਲ। ਜਲੰਧਰ ਤੋਂ ਮੇਰੇ ਸਹਿਯੋਗੀ ਪ੍ਰਭਮੀਤ ਵੀ ਜੁੜੇ ਨੇ। ਤਾਂ ਪ੍ਰਭਮੀਤ, ਖਾਸ ਤੌਰ ਦੇ ਉੱਤੇ ਜਿਸ ਤਰੀਕੇ ਦੇ ਨਾਲ ਲੋਕ ਸਭਾ ਚੋਣਾਂ ਤੋਂ ਪਹਿਲਾਂ ਸਿਆਸਤ ਦੇ ਵਿੱਚ, ਖਾਸ ਤੌਰ ਦੇ ਉੱਤੇ ਪੰਜਾਬ ਦੀ ਸਿਆਸਤ ਦੇ ਵਿੱਚ ਤਸਵੀਰ ਬਦਲਦੀ ਹੋਈ ਵਿਖਾਈ ਦੇ ਰਹੀ ਹੈ, ਤੁਹਾਡੇ ਕੋਲ ਜਲੰਧਰ ਦੇ ਵਿੱਚੋਂ ਕੀ ਅਪਡੇਟ ਹੈ?
ਦੇਖੋ ਅਮਨਦੀਪ, ਜਿਸ ਤਰੀਕੇ ਦੇ ਨਾਲ ਇਹ ਖਬਰਾਂ ਹੁਣ ਸਾਹਮਣੇ ਆਈਆਂ ਨੇ ਤੇ ਲਗਭਗ ਇਹ ਤੈਅ ਹੈ ਕਿ ਦੋ ਜਿਹੜੇ ਆਗੂ ਨੇ, ਖਾਸ ਕਰਕੇ ਸਿਟਿੰਗ ਐਮਪੀ ਜਿਹੜੇ ਆਮ ਆਦਮੀ ਪਾਰਟੀ ਦੇ, ਉਹ ਇਸ ਵੇਲੇ ਜਿਹੜਾ ਕਿ BJP ਦੇ ਵਿੱਚ ਜੁਆਇਨ ਕਰਨ ਜਾ ਰਹੇ ਨੇ। ਇਹਦੇ ਨਾਲ ਮੈਂ ਤੁਹਾਨੂੰ ਦੱਸ ਦਿਆਂ ਕਿ ਸਭ ਤੋਂ ਵੱਡਾ ਜਿਹੜਾ ਅਸਰ ਹੈ, ਜਿਹੜਾ ਕਿ ਕਾਡਰ ਬਣਨਾ ਸ਼ੁਰੂ ਹੋਇਆ ਸੀਗਾ ਆਮ ਆਦਮੀ ਪਾਰਟੀ ਦੀ VOTING ਦਾ, ਉਹਨੂੰ ਕਿਤੇ ਨਾ ਕਿਤੇ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਜਿਹੜੀ ਹੈ ਕਿ ਢਾਹ ਲੱਗੇਗੀ। 37% ਜਿਹੜੀਆਂ ਵੋਟਾਂ ਲੈ ਕੇ ਜਿਹੜੀਆਂ ਉਹ Sushil Kumar Rinku ਜਿਹੜਾ 2023 ਦੇ ਵਿੱਚ ਬਾਈ ਇਲੈਕਸ਼ਨ 'ਚ ਸੱਤਾ 'ਚ ਆਏ ਸੀਗੇ, ਪਾਰਟੀ ਨੂੰ ਜਿਹੜਾ ਕਿ ਰਿਪਰੈਜ਼ੈਂਟ ਕਰ ਰਹੇ ਸੀਗੇ ਪੰਜਾਬ ਦੇ ਵਿੱਚ, ਜਿਹੜਾ ਕਿ ਹਾਲਾਂਕਿ ਦਾਅਵਾ ਕੀਤਾ ਜਾ ਰਿਹਾ ਸੀਗਾ ਸੁਸ਼ੀਲ ਰਿੰਕੂ ਦੇ ਨਾਮ ਤੋਂ ਲੈ ਕੇ ਕਿ ਸਾਡਾ ਜਿਹੜਾ ਹੈ ਕਿ ਸੰਸਦ ਜਿਹੜਾ ਇੱਕ ਆਮ ਆਦਮੀ ਪਾਰਟੀ ਦਾ ਜਿਹੜਾ ਕਿ ਉਹ ਪਹੁੰਚ ਚੁੱਕਾ ਹੈ ਆਪਣਾ ਲੋਕ ਸਭਾ ਦੇ ਵਿੱਚ, ਪਰ ਹੁਣ ਸਿਟਿੰਗ ਜਿਹੜੀ ਹੈ ਕਿ ਉਹ ਐਮਪੀ ਦੀ ਕੁਰਸੀ ਛੱਡ ਕੇ, ਸੱਤਾਧਾਰੀ ਪਾਰਟੀ ਨੂੰ ਛੱਡ ਕੇ ਜਿਹੜਾ ਕਿ ਦੂਸਰੀ ਪਾਰਟੀ ਦੇ ਵਿੱਚ ਜਾਣਾ, ਕਿਤੇ ਨਾ ਕਿਤੇ ਓਵਰਆਲ ਜਿਹੜਾ ਆਮ ਆਦਮੀ ਪਾਰਟੀ ਨੂੰ ਕਿਤੇ ਨਾ ਕਿਤੇ ਬਹੁਤ ਵੱਡੀ ਇੱਕ ਢਾਹ ਜਿਹੜੀ ਹੈ ਕਿ ਲੱਗਣ ਜਾ ਰਹੀ ਹੈ। ਤੇ ਸਭ ਤੋਂ ਅਹਿਮ ਇੱਥੇ ਹੋ ਜਾਂਦਾ ਹੈ ਕਿ ਜਿਹੜਾ ਇੱਕ ਸਲੋਗਨ ਦਿੱਤਾ ਜਾ ਰਿਹਾ ਸੀਗਾ, ਪੰਜਾਬ ਦਾ ਮਾਨ ਭਗਵੰਤ ਮਾਨ, ਜਿਹੜਾ ਕਿ ਹੁਣ ਲੋਕ ਸਭਾ ਦੇ ਵਿੱਚ ਜਿਹੜਾ ਪੰਜਾਬ ਦੀ ਸ਼ਾਨ ਵਧਾਏਗਾ, ਉਹਨੂੰ ਲੈ ਕੇ ਜਿਹੜਾ ਕਿਤੇ ਨਾ ਕਿਤੇ ਸੁਸ਼ੀਲ ਰਿੰਕੂ ਨੇ ਜਿਹੜਾ ਕਿ ਭਗਵੰਤ ਮਾਨ ਹੋਰਾਂ ਦੇ 32 ਦੰਦਾਂ ਦਾ ਜਿਹੜਾ ਹਵਾਲਾ ਦੇ ਗੱਲ ਆਖੀ ਜਾਂਦੀ, ਉਹਨੂੰ ਖੱਟੇ ਜ਼ਰੂਰ ਕੀਤਾ ਵਾ। ਪਰ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੀ ਸਟ੍ਰੈਟਜੀ ਲੱਗਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਹੋਰ ਜਲੰਧਰ ਵੈਸਟ ਦੇ ਜਿਹੜੇ ਨੇਤਾ ਨੇ, ਖਾਸ ਕਰਕੇ ਸਿਟਿੰਗ ਐਮਐਲਏ, ਉਹ ਵੀ ਜਿਹੜਾ ਨੇ ਕਿ ਦੱਸਿਆ ਜਾ ਰਿਹਾ ਕਿ BJP ਦੇ ਵਿੱਚ ਜੁਆਇਨ ਕਰਨ ਜਾ ਰਹੇ ਨੇ। ਪਰ ਇਹਦੇ ਨਾਲ ਹੀ ਇੱਕ ਮਿਆਨ ਦੇ ਵਿੱਚ ਜਿਹੜੀਆਂ ਦੋ ਤਲਵਾਰਾਂ ਕਿਸੇ ਨਾ ਕਿਸੇ ਔਖੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਜ਼ਰੂਰ ਸਾਂਭ ਕੇ ਰੱਖੀਆਂ ਸੀ, ਪਰ ਕਿਤੇ ਨਾ ਕਿਤੇ ਹੁਣ ਤਲਵਾਰ ਦੇ
ਪ੍ਰਮਿਤ, ਇਹ ਵੀ ਜਾਣਨਾ ਚਾਹਾਂਗਾ ਕਿਉਂਕਿ ਜਦੋਂ ਜ਼ਿਮਨੀ ਚੋਣ ਸੀ ਜਲੰਧਰ ਦੇ ਵਿੱਚ ਤਾਂ ਉਸ ਵਕਤ ਜਿਹੜੀ ਤਸਵੀਰ ਸੀ, ਕਿਉਂਕਿ ਪਹਿਲਾਂ ਕਾਂਗਰਸ ਛੱਡੀ Sushil Kumar Rinku ਨੇ, ਫਿਰ ਆਮ ਆਦਮੀ ਪਾਰਟੀ ਦੇ ਵਿੱਚ ਆਏ, ਹੁਣ ਚਰਚਾਵਾਂ ਨੇ ਕਿ BJP ਦੇ ਵਿੱਚ ਜਾਣਗੇ। ਪਰ ਜਦੋਂ ਜਲੰਧਰ ਦੀ ਅਸੀਂ ਤਸਵੀਰ ਨੂੰ ਨੇੜਿਓਂ ਵੇਖਦੇ ਹਾਂ ਤਾਂ ਸੁਸ਼ੀਲ ਰਿੰਕੂ ਅਤੇ Sheetal Angural ਪਹਿਲਾਂ ਇੱਕ ਦੂਜੇ ਦੇ ਵਿੱਚ ਵਿਚਾਲੇ ਇਹਨਾਂ ਦੇ ਕਈ ਮੁੱਦਿਆਂ ਨੂੰ ਲੈ ਕੇ ਟਸਲ ਵੀ ਸੀਗੀ, ਫਿਰ ਇੱਕ ਪਲੇਟਫਾਰਮ ਦੇ ਉੱਤੇ ਦੋਵੇਂ ਦਿਖੇ ਤੇ ਹੁਣ ਦੋਵਾਂ ਦਾ ਜ਼ਿਕਰ BJP ਦੇ ਵਿੱਚ ਜਾਣ ਦਾ ਕੀਤਾ ਜਾ ਰਿਹਾ ਕਿ ਉਹ ਸ਼ਾਮਲ ਹੋ ਸਕਦੇ ਨੇ। ਇਸ ਨੂੰ ਕਿਵੇਂ ਦੇਖ ਰਹੇ ਹੋ ਕਿ ਪਹਿਲਾਂ ਟਸਲ ਤੇ ਫਿਰ ਹੁਣ ਪਿਆਰ?
ਦੇਖੋ ਅਮਨ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹਾਂਗਾ ਕਿ ਇੱਕ ਜਿਹੜੇ ਨੇਤਾ ਦਾ ਨਾਂ ਲਿਆ ਜਾ ਰਿਹਾ ਹੈ ਕਿ ਉਹ BJP ਤੇ ਜੁਆਇਨ ਕਰ ਰਹੇ, ਉਹ ਦੁਬਾਰਾ ਮੁੜ ਉਹੀ ਪਾਰਟੀ 'ਚ ਜਾ ਰਹੇ ਨੇ ਜਿਹਨੂੰ ਛੱਡ ਕੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਆਏ ਸੀ।
ਜੀ
ਇੱਥੇ ਜ਼ਿਕਰ ਮੈਂ ਸ਼ੀਤਲ ਉਹਨਾਂ ਦਾ ਕਰ ਰਿਹਾ ਵਾਂ, Sheetal Angural ਹੋਰਾਂ ਦਾ। ਤੇ ਉਸ ਤੋਂ ਬਾਅਦ ਜਿਹੜੀ ਇਹ ਪੈਰਾਸ਼ੂਟ ਜਿਹੜੀ ਐਂਟਰੀ ਹੋਈ ਸੀਗੀ ਕਿ 9 ਅਪ੍ਰੈਲ ਦਾ ਦਿਨ ਆਖਿਆ ਜਾ ਰਿਹਾ ਸੀ 2023 ਦਾ, ਐਨ ਜਿਮਨੀ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ Sushil Kumar Rinku ਨੂੰ ਕਾਂਗਰਸ ਤੋਂ ਇੱਧਰ ਵਾਪਸ ਲਿਆਂਦਾ ਸੀ। ਪਰ ਜਿਸ ਤਰੀਕੇ ਦੇ ਨਾਲ ਹੁਣ ਸਾਰੀ ਬਣਤਰ ਬਣੀ ਹੈ, 2023 ਦੇ ਵਿੱਚ ਜਿਹੜੇ Sushil Kumar Rinku ਆਮ ਆਦਮੀ ਪਾਰਟੀ ਦੇ ਸੋਹਲੇ ਜਿਹੜੇ ਗਾਉਂਦੇ ਹੋਏ ਥੱਕਦੇ ਨਹੀਂ ਸੀਗੇ, ਇੱਕ ਸਾਲ ਦੀ ਜਿਹੜੀ ਕਾਰਗੁਜ਼ਾਰੀ ਨੂੰ ਲੈ ਕੇ ਲੋਕਾਂ 'ਚ ਜਾ ਰਹੇ ਸੀ। ਪਰ ਜਿਸ ਤਰੀਕੇ ਦੇ ਨਾਲ ਪਿਛਲੇ ਬੀਤੇ 2 ਹਫ਼ਤੇ ਦੇ ਵਿੱਚੋਂ ਜਦੋਂ ਅਯੋਧਿਆ ਮੱਥਾ ਟੇਕਣ ਗਏ ਨੇ, ਉਦੋਂ ਇੱਕ ਨਵੇਂ ਪਾਰੀ ਦੀ ਗੱਲ ਆਖੀ ਜਾਂਦੀ ਹੈ, ਸ਼ੁਰੂਆਤ ਕਰਨ ਜਾ ਰਿਹਾ। ਉਸ ਤੋਂ ਬਾਅਦ ਹੀ ਆਮ ਆਦਮੀ ਪਾਰਟੀ ਜਿਹੜਾ ਹੈ ਕਿ ਹਰਕਤ ਵਿੱਚ ਆਉਂਦੀ ਹੈ। Sushil Kumar Rinku ਦੇ ਸੰਪਰਕ ਦੇ ਵਿੱਚ ਬਲਕਾਰ ਸਿੰਘ ਹੋਰੀ ਜਿਹੜੇ ਕੈਬਨਿਟ ਮਿਨਿਸਟਰ ਨੇ, ਪੂਰੀ ਉੱਚ ਕਮਾਨ ਜਿਹੜੀ ਲੀਡਰਸ਼ਿਪ ਹੈ ਉਹ ਜਲੰਧਰ ਚ ਆਉਂਦੀ ਹੈ ਤੇ ਇੱਕ ਸੁਨੇਹਾ ਜ਼ਰੂਰ ਦਿੰਦੀ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਕਿ ਅਸੀਂ ਇੱਕੋ ਪਾਰਟੀ ਦੇ ਵਿੱਚ ਹੀ ਮੌਜੂਦ ਹਾਂ।
ਜੀ
ਪਰ ਹੁਣ ਜਿਸ ਤਰੀਕੇ ਨਾਲ ਸੁਸ਼ੀਲ ਰਿੰਕੂ ਦੇ ਕਿਆਸ ਲੱਗ ਰਹੇ ਸਨ, ਪਰ ਇੱਕ ਵੱਡਾ ਸਰਪ੍ਰਾਈਜ਼ ਨਿਕਲ ਕੇ Sheetal Angural ਦਾ ਵੀ ਨਾਮ ਸਾਹਮਣੇ ਆ ਰਿਹਾ ਕਿ ਉਹ BJP ਦੇ ਵਿੱਚ ਜੁਆਇਨ ਕਰਦੇ ਪਏ ਨੇ। ਕਿਤੇ ਨਾ ਕਿਤੇ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਜਲੰਧਰ ਦੇ ਵਿੱਚ ਪੂਰਾ ਵੋਟ ਬੈਂਕ ਕੈਡਰ ਜਿਹੜੇ ਭਾਵੇਂ ਇਹਨਾਂ ਦੇ ਚਾਰ ਜਿਹੜੇ ਆਪਣੇ ਲੀਡਰ ਵੀ ਹੋਣ, ਐਮਐਲਏ ਹੋਣ, ਢਾਹ ਲੱਗਦੀ ਹੋਈ ਦਿਖਾਈ ਦੇ ਰਹੀ ਹੈ ਪੂਰੇ ਪੰਜਾਬ ਦੇ ਵਿੱਚ। ਜਿਹੜਾ ਕਿ ਹੁਣ ਦੇਖਣਾ ਹੋਏਗਾ ਆਮ ਆਦਮੀ ਪਾਰਟੀ ਇਸ ਡੈਂਟ ਨੂੰ ਕਿਵੇਂ ਰਿਕਵਰ ਕਰਦੀ ਹੈ, ਪਰ ਤਸਵੀਰ ਕਿਸ ਤਰੀਕੇ ਨਾਲ ਸਾਹਮਣੇ ਆਉਂਦੀ ਹੈ BJP 'ਚ ਸ਼ਾਮਿਲ ਹੋਣ।
ਜੀ ਪ੍ਰਮਿਤ, ਤੁਸੀਂ ਬਣੇ ਰਹੋ।
ਹਰਪ੍ਰੀਤ ਦੇ ਕੋਲ ਵੀ ਜਾਵਾਂਗੇ, BJP ਆਫਿਸ ਦੇ ਵਿੱਚ ਦਿੱਲੀ ਦੇ ਵਿੱਚ ਉਹ ਮੌਜੂਦ ਨੇ। ਤਾਂ ਹਰਪ੍ਰੀਤ, ਜਿਸ ਤਰੀਕੇ ਦੇ ਨਾਲ ਪ੍ਰਮੀਤ ਦੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਇੱਕ ਚੰਗਾ ਹੋਲਡ ਕਿਹਾ ਜਾ ਸਕਦਾ ਹੈ ਆਮ ਆਦਮੀ ਪਾਰਟੀ ਦਾ ਜਲੰਧਰ ਦੇ ਵਿੱਚ, ਹੁਣੇ-ਹੁਣੇ ਜ਼ਿਮਨੀ ਚੋਣ ਉਹਨਾਂ ਦੇ ਵੱਲੋਂ ਜਿੱਤੀ ਹੈ, ਖਾਸ ਤੌਰ ਦੇ ਉੱਤੇ ਸੁਸ਼ੀਲ ਰਿੰਕੂ ਦੇ ਵੱਲੋਂ, ਮੌਜੂਦਾ ਵਿਧਾਇਕ ਨੇ Sheetal Angural, ਪਰ ਕੀ ਕਾਰਨ ਲੱਗ ਰਿਹਾ ਹੈ ਕਿ ਕੇਂਦਰ ਦੀ ਸੱਤਾ ਦਾ ਸੁੱਖ ਭੋਗਣ ਦੇ ਲਈ ਅਜਿਹੀਆਂ ਚਰਚਾਵਾਂ ਚੱਲ ਰਹੀਆਂ ਨੇ?
ਦੇਖੋ, ਜਦੋਂ ਸਿਆਸਤ ਦੇ ਤੌਰ ਤੇ ਪਾਰਟੀਆਂ ਬਦਲਣੀਆਂ ਹੋਣ ਤੇ ਉਦੋਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਦੇਖੀਆਂ ਜਾਂਦੀਆਂ ਨੇ। ਜਦੋਂ ਕਾਂਗਰਸ ਨੂੰ ਅਲਵਿਦਾ ਕਹਿ ਕੇ ਸੁਸ਼ੀਲ ਰਿੰਕੂ ਆਮ ਆਦਮੀ ਪਾਰਟੀ 'ਚ ਗਏ ਤਾਂ ਉਦੋਂ ਕਿਹਾ ਗਿਆ ਕਿ ਬਹੁਤ ਸਾਰੇ ਕੰਮ ਕਰਨੇ ਨੇ ਸੂਬੇ ਵਾਸਤੇ, ਬਹੁਤ ਸਾਰੀਆਂ ਜਿਹੜੇ ਦਾਅਵੇ ਨੇ ਉਹ ਕੀਤੇ ਗਏ। ਲੇਕਿਨ ਹੁਣ ਉਹ ਦਾਅਵੇ ਜਿਹੜੇ ਨੇ ਉਹ ਜਿਸ ਤਰੀਕੇ ਨਾਲ ਜੋ ਜਾਣਕਾਰੀ ਮਿਲੀ ਹੈ ਕਿ ਉਹ ਪਹੁੰਚ ਚੁੱਕੇ ਨੇ ਭਾਜਪਾ ਦੇ ਦਫ਼ਤਰ ਦੇ ਵਿੱਚ ਤੇ 4 ਵਜੇ ਪੱਲਾ ਥਾਮਣਗੇ। ਤਾਂ ਉਹਨਾਂ ਹਾਲਾਤਾਂ ਦੇ ਵਿੱਚ ਇਹ ਜਿਹੜੀ ਸਿਆਸਤ ਹੈ ਇਹ ਸ਼ਾਇਦ ਇਸ ਤਰੀਕੇ ਨਾਲ ਬਦਲ ਰਹੀ ਹੈ ਕਿ ਜੋ ਕੱਲ ਤੱਕ ਕੱਟੜ ਵਿਰੋਧੀ ਸਨ, ਧੁਰ ਵਿਰੋਧੀ ਸਨ, ਇਕੱਠੇ ਨਜ਼ਰ ਨਹੀਂ ਸਨ ਆਉਂਦੇ, ਇੱਕ ਦੂਜੇ ਦੇ ਖਿਲਾਫ ਖੁੱਲ੍ਹ ਕੇ ਬੋਲਦੇ ਸਨ, ਅੱਜ ਉਹ ਇਕੱਠੇ ਜਿਹੜੇ ਨੇ BJP ਦਾ ਦਾਮਨ ਥਾਮ ਰਹੇ ਨੇ। ਤੇ ਸ਼ਾਇਦ ਇਹ ਜ਼ਰੂਰਤਾਂ ਨੇ ਬਦਲਦੀ ਰਾਜਨੀਤੀ ਦੇ ਬਦਲਦੇ ਦਿਨ ਨੇ ਕਿ ਜਿਸ ਤਰੀਕੇ ਨਾਲ Sheetal Angural ਤੇ ਨਾਲ ਹੀ ਉਹਨਾਂ ਦੇ ਸੁਸ਼ੀਲ ਰਿੰਕੂ ਪਹੁੰਚੇ ਨੇ। ਦਾਅਵੇ ਬਹੁਤ ਸਾਰੇ ਕੀਤੇ ਜਾਂਦੇ ਨੇ, ਲੇਕਿਨ ਜੇਕਰ ਤੁਸੀਂ ਇਹਨੂੰ ਸਿਆਸੀ ਤੌਰ ਤੇ ਸਮਝੋ ਤੇ ਇੱਕ ਵੱਡੀ ਚੀਜ਼ ਹੈ, ਜੇਕਰ BJP ਦੇ ਦਲਿਤ ਭਾਈਚਾਰੇ ਵੱਲੋਂ ਕੋਈ ਮੈਂਬਰ ਪਾਰਲੀਮੈਂਟ ਪੰਜਾਬ 'ਚ ਜਿੱਤ ਕੇ ਆਉਂਦਾ ਹੈ ਤੇ ਉਸ ਦੀਆਂ ਕੇਂਦਰ ਦੇ ਵਿੱਚ ਮੰਤਰੀ ਬਣਨ ਦੇ ਜਿਹੜੇ ਰਸਤੇ ਨੇ ਉਹ ਬਹੁਤ ਸੁਖਾਲੇ ਹੋ ਜਾਂਦੇ ਨੇ, ਉਹਨਾਂ ਦੇ ਚਾਂਸਸ ਬਹੁਤ ਜ਼ਿਆਦਾ ਹਾਈ ਰਹਿੰਦੇ ਨੇ।
ਜੀ
ਇਹਨਾਂ ਹਾਲਾਤਾਂ ਦੇ ਵਿੱਚ ਜੇਕਰ ਸੁਸ਼ੀਲ ਰਿੰਕੂ ਜਿੱਤ ਜਾਂਦੇ ਨੇ ਤੇ ਜਿੱਤਣ ਤੋਂ ਬਾਅਦ ਉਹਨਾਂ ਦੀ ਜਿਹੜੀ ਕੇਂਦਰ ਦੀ ਲੀਡਰਸ਼ਿਪ 'ਚ ਵਜ਼ਾਰਤ 'ਚ ਆਉਣਾ ਇੱਕ ਸੌਖਾ ਰਾਹ ਨਜ਼ਰ ਆਉਂਦਾ ਹੈ। ਬੇਸ਼ੱਕ ਪਹਿਲੀ 'ਚ ਨਾ ਆਉਣ, ਲੇਕਿਨ ਜੇਕਰ ਰੀਸ਼ਫਲ ਹੋਏਗਾ ਤੇ ਫਿਰ ਉਹਦੇ 'ਚ ਉਹਨਾਂ ਨੂੰ ਐਡਜਸਟ ਕੀਤਾ ਜਾ ਸਕਦਾ।
ਜੀ
ਤੇ ਇਹ ਇੱਕ ਬੜਾ ਵੱਡਾ ਜਿਹੜਾ ਤੁਸੀਂ ਸਵਾਲ ਕੀਤਾ ਕਿ ਕੇਂਦਰ ਜਿਹੜਾ ਸੁੱਖ ਭੋਗਣ ਵਾਲੀ ਗੱਲ ਹੈ, ਇਹ ਇੱਕ ਬੜਾ ਵੱਡਾ ਇੱਕ ਫਾਇਦਾ ਜਾਂ ਇੱਕ ਬੈਨੀਫਿਟ ਇਸ ਨੂੰ ਕਿਹਾ ਜਾ ਸਕਦਾ ਹੈ। ਹੁਣ ਇਹ ਤਸਵੀਰ ਉਦੋਂ ਸਾਫ਼ ਹੋਏਗੀ ਕਿ ਜਦੋਂ ਸ਼ਾਮਿਲ ਹੋ ਜਾਣਗੇ, ਉਸ ਤੋਂ ਬਾਅਦ ਉਹ ਕੀ ਕਹਿੰਦੇ ਨੇ।
ਬਿਲਕੁਲ
ਹਾਲਾਂਕਿ ਜਦੋਂ ਲੀਡਰ ਪਹੁੰਚਦੇ ਨੇ, ਜੁਆਇਨ ਕਰਦੇ ਨੇ, ਹਮੇਸ਼ਾ ਕਿਹਾ ਜਾਂਦਾ ਨੇ ਕਿ ਪਾਰਟੀ ਜੋ ਜ਼ਿੰਮੇਵਾਰੀ ਦੇਗੀ ਉਸ ਨੂੰ ਅਸੀਂ ਪੂਰੀ ਤਰੀਕੇ ਨਾਲ ਨਿਭਾਵਾਂਗੇ। ਲੇਕਿਨ ਕੱਲ ਜਦੋਂ ਰਵਨੀਤ ਬਿੱਟੂ ਸ਼ਾਮਲ ਹੋਏ ਤਾਂ ਉਹਨਾਂ ਨੂੰ PTC News ਨੇ ਸਵਾਲ ਕੀਤਾ ਕਿ ਲੁਧਿਆਣਾ ਤੋਂ ਲੜੋਗੇ, ਤਾਂ ਉਹਨਾਂ ਨੇ ਬਿਲਕੁਲ ਖੁੱਲ੍ਹ ਕੇ ਕਿਹਾ ਕਿ ਹਾਂ, ਮੈਂ ਲੁਧਿਆਣੇ ਤੋਂ ਲੜਾਂਗਾ। ਹੁਣ ਪਾਰਟੀ ਉਹਨਾਂ ਨੂੰ ਲੁਧਿਆਣੇ ਤੋਂ ਟਿਕਟ ਦਿੰਦੀ ਹੈ ਨਹੀਂ ਦਿੰਦੀ, ਇਹ ਸਮਾਂ ਦੱਸੇਗਾ। ਲੇਕਿਨ ਅਜੇ ਕਿਉਂਕਿ ਸਮਾਂ ਬਹੁਤ ਹੈ, ਜਿਹੜੀ ਗੱਲ ਮੈਂ ਪਹਿਲਾਂ ਵੀ ਕਰ ਰਿਹਾ ਸੀ ਕਿ BJP ਆਪਣੀ ਅਗਰੈਸਿਵ ਪੋਲਿਟਿਕਸ ਚੱਲ ਰਹੀ ਹੈ। ਤੁਹਾਨੂੰ ਯਾਦ ਹੋਏਗਾ ਕਿ ਕੁਝ ਇਸੇ ਤਰੀਕੇ ਨਾਲ ਬੰਗਾਲ ਦੇ ਵਿੱਚ ਪੋਲਿਟਿਕਸ ਜਿਹੜੀ ਸੀ ਉਹ ਖੇਡੀ ਗਈ। ਹੁਣ ਕੁਝ ਇਹੋ ਜਿਹੀ ਪੋਲਿਟਿਕਸ ਹੁਣ ਪੰਜਾਬ 'ਚ ਨਜ਼ਰ ਆ ਰਹੀ ਹੈ। ਜਿਸ ਤਰੀਕੇ ਨਾਲ ਜੁਆਇਨਿੰਗਸ ਹੋਣੀਆਂ ਸ਼ੁਰੂ ਹੋਈਆਂ ਨੇ, ਇਹ ਮੰਨ ਕੇ ਚੱਲੋ ਕਿ ਅਗਲੇ 1 ਮਹੀਨੇ ਤੱਕ, ਕਿਉਂਕਿ ਨੋਮੀਨੇਸ਼ਨ 'ਚ ਬਹੁਤ ਸਮਾਂ ਪਿਆ ਤੇ ਦੂਸਰੀਆਂ ਪਾਰਟੀਆਂ ਦੇ ਵਿੱਚ ਸੰਨ ਜ਼ਰੂਰ ਲਾਈ ਜਾਏਗੀ BJP ਵੱਲੋਂ। ਜੀ
ਜੀ। ਤਾਂ ਪ੍ਰਮਿਤ, ਖਾਸ ਤੌਰ ਦੇ ਉੱਤੇ ਜਿਸ ਤਰੀਕੇ ਦੇ ਨਾਲ ਜ਼ਿਕਰ ਕੀਤਾ ਜਾ ਰਿਹਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਉਮੀਦਵਾਰ ਵੀ ਐਲਾਨੇ ਹੋਏ ਨੇ Sushil Kumar Rinku, Sheetal Angural ਮੌਜੂਦਾ ਵਿਧਾਇਕ ਨੇ, ਤਾਂ ਹੁਣੇ-ਹੁਣੇ ਜ਼ਿਮਨੀ ਚੋਣ ਅਜੇ ਕੁਝ ਮਹੀਨੇ ਪਹਿਲਾਂ ਹੋ ਕੇ ਹਟੀ ਹੈ, ਤਾਂ ਖਾਸ ਤੌਰ ਦੇ ਉੱਤੇ ਜਿਹੜੇ ਵਰਕਰ ਨੇ Sheetal Angural ਦੇ ਜਿਹੜੇ ਸਾਥੀ ਨੇ ਜਾਂ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਹੋਣਗੇ, ਕਿ ਉਹਨਾਂ ਦੇ ਵਿੱਚ ਨਾਮੋਸ਼ੀ ਨਹੀਂ ਹੋਏਗੀ? ਕਿਉਂਕਿ ਕੁਝ ਮਹੀਨੇ ਪਹਿਲਾਂ ਜਿਸ ਸ਼ਖਸ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਟਿਕਟ ਦੇ ਉੱਤੇ ਚੋਣ ਜਿੱਤੀ ਗਈ, ਤਾਂ ਹੁਣ ਜੇਕਰ ਉਹ BJP ਦੇ ਵਿੱਚ ਜਾਂਦੇ ਨੇ ਤਾਂ ਚੋਣ ਨਿਸ਼ਾਨ ਬਦਲੇਗਾ, ਉਹਨਾਂ ਦੇ ਏਜੰਡੇ ਬਦਲਣਗੇ, ਤਾਂ ਚਰਚਾਵਾਂ ਲਾਜ਼ਮੀ ਤੌਰ ਦੇ ਉੱਤੇ ਵਰਕਰਾਂ ਦੇ ਵਿੱਚ ਤਾਂ ਹੋਣਗੀਆਂ।
2023 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਵੱਲੋਂ ਵੋਟਾਂ ਲੜ ਕੇ Sushil Kumar Rinku ਐਮਪੀ ਬਣਦੇ ਨੇ, ਉਸ ਤੋਂ ਬਾਅਦ ਹੀ ਜਿਹੜਾ ਹੈ ਕਿ ਉਹ ਪਾਰਟੀ ਦੇ ਚੰਗੇ ਕੰਮ, ਭਗਵੰਤ ਮਾਨ ਦੀ ਕਾਰਗੁਜ਼ਾਰੀ ਹੋਵੇ, ਮੁੱਖ ਮੰਤਰੀ ਦੀ, ਅਰਵਿੰਦ ਕੇਜਰੀਵਾਲ ਦੀਆਂ ਨੀਤੀਆਂ ਹੋਣ ਨੈਸ਼ਨਲ ਲੈਵਲ ਦੀਆਂ, ਤੇ ਉਹਦੇ ਥਾਂ ਥਾਂ ਜਾ ਕੇ ਜਿਹੜਾ ਕਿ ਪ੍ਰਚਾਰ ਕਰਦੇ ਪਏ ਸੀਗੇ। ਹਾਲਾਂਕਿ ਮੈਂ ਤੁਹਾਨੂੰ ਦੱਸ ਦਿਆਂ ਕਿ ਜਲੰਧਰ ਦੇ ਵਿੱਚ ਜਦੋਂ ਮਹੀਨਾ ਡੇਢ ਪਹਿਲਾਂ ਜਦੋਂ ਅਰਵਿੰਦ ਕੇਜਰੀਵਾਲ ਹੋਰੀ ਵੀ ਆਉਂਦੇ ਨੇ, ਮੁਹੱਲਾ ਕਲੀਨਿਕ ਦਾ ਉਦਘਾਟਨ ਕਰਦੇ ਨੇ, ਤੇ ਇੱਕ ਗੱਲ ਸਾਫ਼ ਕਰ ਦਿੱਤੀ ਜਾਂਦੀ ਹੈ ਕਿ ਅਸੀਂ ਜਿਹੜਾ ਹੈ ਕਿ 13 ਦੀਆਂ 13 ਸੀਟਾਂ ਦੇ ਉੱਤੇ ਸਾਡੇ ਕੋਲ ਆਪਸ਼ਨ ਹੈ, 13 ਤੋਂ 14 ਜਿਹੜੇ ਕਿ ਅਸੀਂ ਸਾਰੀਆਂ ਜਿਹੜੇ ਸਾਡੇ ਬੰਦੇ ਨੇ ਵਰਕਿੰਗ ਕਰਦੇ ਪਏ ਨੇ, 13 ਸੀਟਾਂ ਦੇ ਉੱਤੇ ਹਰ ਇੱਕ ਸੀਟ ਤੇ ਸਾਡੇ ਕੋਲ ਤਿੰਨ ਤਿੰਨ ਆਪਸ਼ਨਾਂ ਨੇ। ਪਰ ਜਲੰਧਰ ਦੀ ਇਕਲੌਤੀ ਐਸੀ ਸੀਟ ਹੈ ਜਿਹਦੇ ਤੇ Sushil Kumar Rinku ਹੋਣੀ ਜਿਹੜਾ ਕਿ ਉਹ ਵੋਟ ਲੜਨਗੇ। ਯਾਨੀ ਕਿ ਪਾਰਟੀ ਨੇ ਤਾਂ ਆਪਣੇ ਵੱਲੋਂ ਪੂਰਾ ਜਿਹੜਾ ਕਿ ਉਹਨਾਂ ਤੇ ਭਰੋਸਾ ਜਤਾਇਆ ਸੀ, ਪਰ ਐਨ ਮੌਕੇ ਤੇ ਆ ਕੇ ਪਿਛਲੇ 2 ਹਫ਼ਤਿਆਂ ਦੇ ਵਿੱਚ ਜਿਸ ਤਰੀਕੇ ਦੀਆਂ ਅਟਕਲਾਂ ਲੱਗਦੀਆਂ ਆ ਰਹੀਆਂ ਨੇ। ਪਰ ਮੈਂ ਇੱਥੇ ਇੱਕ ਗੱਲ ਹੋਰ ਵੀ ਗੱਲ ਜ਼ਰੂਰ ਇਸ ਅਹਿਮ ਕਰਨੀ ਚਾਹਾਂਗਾ ਕਿ 4 ਐਮਐਲਏ ਹੋਣ ਦੇ ਬਾਵਜੂਦ ਵੀ ਇੱਕ ਐਮਐਲਏ ਨੂੰ ਜਿਹੜਾ ਕਿ ਕੈਬਨਿਟ 'ਚ ਥਾਂ ਦਿੱਤੀ ਜਾਂਦੀ ਹੈ।
ਜੀ
ਦੁਆਬੇ ਨੂੰ ਕਿਤੇ ਨਾ ਕਿਤੇ ਇਹ ਗੱਲ ਦਾ ਜ਼ਰੂਰ ਆਮ ਆਦਮੀ ਪਾਰਟੀ ਵੱਲੋਂ ਸੰਕੇਤ ਦਿੱਤਾ ਜਾਂਦਾ ਹੈ ਕਿ ਅਸੀਂ ਜਲੰਧਰ ਦੇ ਵਿੱਚ ਦੁਆਬੇ 'ਚ ਪੂਰਾ ਕੀ ਸਟਰੋਂਗਲੀ ਜਿਹੜਾ ਅੱਗੇ ਲੈ ਕੇ ਜਾ ਰਹੇ ਹਾਂ, ਜਿਹੜੇ ਵਿਧਾਇਕਾਂ ਨੂੰ ਟਿਕਟ ਦੇ ਕੇ ਮੰਤਰੀ ਪਦ ਵੀ ਜਿਹੜਾ ਦਿੱਤਾ ਵਾ। ਪਰ ਇਹਦੇ ਸਭ ਦੇ ਵਿਚਕਾਰ ਹੀ ਜਦੋਂ Sushil Kumar Rinku ਦੀਆਂ ਇਹੋ ਜਿਹੀਆਂ ਗੱਲਾਂ ਆਉਂਦੀਆਂ ਨੇ, ਸਿਟਿੰਗ ਐਮਪੀ ਦਾ ਪਾਰਟੀ ਛੱਡ ਕੇ ਜਾਣਾ, ਤੇ ਕਿਤੇ ਨਾ ਕਿਤੇ ਜਿਹੜਾ ਹੈ ਕਿ ਉਹ ਵਰਕਰਾਂ ਦੇ ਵਿੱਚ ਢਾਹ ਵੀ ਦੇਖਣ ਨੂੰ ਮਿਲਦੀ ਹੈ। ਪਰ ਸਭ ਤੋਂ ਵੱਡੀ ਗੱਲ ਇੱਥੇ ਇੱਕ ਅਹਿਮ ਇਹ ਵੀ ਹੋ ਜਾਂਦੀ ਹੈ, ਜਲੰਧਰ ਵੈਸਟ ਦੇ ਵਿੱਚ ਜਦੋਂ ਕਾਂਟੇ ਦਾ ਮੁਕਾਬਲਾ ਸੁਸ਼ੀਲ ਰਿੰਕੂ ਤੇ Sheetal Angural ਦਾ ਜਿਹੜੀਆਂ ਕਿ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਰਿਹਾ ਸੀ, Sheetal Angural ਹੋਰਾਂ ਨੇ ਰਿੰਕੂ ਨੂੰ ਜਿਹੜਾ ਹੈ ਕਿ ਉਹ ਹਰਾ ਕੇ ਆਪਣੀ ਜਿਹੜੀ ਟਿਕਟ ਹਾਸਿਲ ਕੀਤੀ ਸੀ, ਵਿਧਾਨ ਸਭਾ ਦੇ ਵਿੱਚ ਪ੍ਰਵੇਸ਼ ਕੀਤਾ ਸੀਗਾ, ਤੇ ਇਦਾਂ ਲਗਭਗ ਇਹ ਲੱਗ ਰਿਹਾ ਸੀਗਾ ਕਿ ਦੋਨਾਂ ਦੇ ਜਿਹੜੇ ਵਰਕਰ ਨੇ ਉਹ ਅੱਡ-ਅੱਡ ਹੋ ਗਏ ਨੇ, ਪਰ ਕਿਤੇ ਨਾ ਕਿਤੇ ਜ਼ਿਆਦਾ ਝੁਕਾਅ ਹੈ। 2023 ਦੇ ਵਿੱਚ ਜਦੋਂ ਰਿੰਕੂ ਤੇ ਸ਼ੀਤਲ ਦੋਨੋਂ ਇਕੱਠੇ ਹੋ ਜਾਂਦੇ ਨੇ, ਵਰਕਰ ਪੁਰਜੋਰ ਜਿਹੜਾ ਕਿ ਮਿਹਨਤ ਕਰਦੇ ਨੇ ਤੇ ਰਿੰਕੂ ਦੇ ਖਾਤੇ ਵਿੱਚ ਜਿਹੜੀ ਟਿਕਟ ਪੈਂਦੀ ਹੈ। ਪਰ ਹੁਣ ਜਿਸ ਤਰੀਕੇ ਦੇ ਨਾਲ ਦੋਨੋਂ ਆਗੂ ਹੀ ਪਾਰਟੀ ਛੱਡ ਕੇ ਜਿਹੜਾ ਕਿ ਉਹ ਆਪਣਾ ਹੁਣ BJP ਦਾ ਜਿਹੜਾ ਕਿ ਪੱਲਾ ਫੜਨ ਜਾ ਰਹੇ ਨੇ, ਪਰ ਕਿਤੇ ਨਾ ਕਿਤੇ ਸਾਰੀਆਂ ਚੀਜ਼ਾਂ ਮੌਜੂਦਾ ਚਾਹੇ ਚਾਰ ਇਹਨਾਂ ਦੇ ਐਮਐਲਏ ਹੁਣ ਟਿਕਟ ਜੁਆਇਨ ਲੈ ਕੇ ਦੂਸਰੇ ਪਾਸੇ ਕਰ ਜਾਂਦੇ ਨੇ ਤੇ 3 ਐਮਐਲਏ ਰਹਿ ਜਾਣਗੇ, ਤੇ ਕਿਤੇ ਨਾ ਕਿਤੇ ਜਿਹੜਾ ਹੈ ਕਿ ਉਹ ਵਰਕਰਾਂ ਦੇ ਵਿੱਚ ਢਾਹ ਜ਼ਰੂਰ ਹੈ ਕਿ ਕਿਉਂਕਿ ਐਡੇ ਵੱਡੇ ਲੈਵਲ ਦਾ ਜਿਹੜਾ ਇੱਕ ਐਮਪੀ ਹੋਣਾ ਜਾਂ ਉਹਨੂੰ ਟਿਕਟ ਦੇਣ ਦੇ ਬਾਵਜੂਦ ਵੀ ਪਾਰਟੀ ਦੇ ਵਿੱਚੋਂ ਛੱਡਣਾ, ਬਹੁਤ ਅੰਦਰ ਖਾਤੇ ਜਿਹੜੇ ਨੇ ਕਿ ਸਵਾਲ ਪੈਦਾ ਹੁੰਦੇ ਨੇ।
ਜੀ
ਪਰ ਹੁਣ ਦੇਖਣਾ ਹੋਏਗਾ ਕਿ ਵਰਕਰ ਇਸ ਚੀਜ਼ ਨੂੰ ਕਿਸ ਤਰੀਕੇ ਦੇ ਨਾਲ ਲੈਂਦੇ ਨੇ, ਪ੍ਰਚਾਰ ਪ੍ਰਸਾਰ ਕਿਸ ਤਰੀਕੇ ਦਾ ਹੁੰਦਾ, ਰਿੰਕੂ ਦੀਆਂ ਕੀ ਸ਼ਰਤਾਂ ਰਹੀਆਂ ਨੇ ਜਿਹਦੇ ਨਾਲ ਉਹ BJP 'ਚ ਜੁਆਇਨ ਕਰਕੇ ਜਾ ਰਹੇ ਨੇ, ਅੱਗੇ ਉਹਨਾਂ ਦਾ ਪੋਲੀਟੀਕਲ ਭਵਿੱਖ ਕੀ ਰਹਿੰਦਾ ਵਾ, ਤੇ ਸਭ ਤੋਂ ਅਹਿਮ ਇੱਥੇ ਗੱਲ Sheetal Angural ਜਿਹੜਾ ਕਿ ਉਹ ਆਪਣਾ ਰੋਲ ਕਿਵੇਂ ਨਿਭਾਉਂਦੇ ਨੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ, ਹੋਰ ਵਿਧਾਇਕਾਂ ਨੂੰ ਵੀ ਤੋੜ ਕੇ ਨਾਲ ਲੈ ਕੇ ਜਾਂਦੇ ਨੇ, ਕਿਸ ਤਰੀਕੇ ਦੀ ਲੌਬਿੰਗ ਕਰਦੇ ਨੇ, ਤੇ ਵੋਟ ਬੈਂਕ ਹੁਣ ਦੇਖਣਾ ਹੋਏਗਾ ਕਿ ਆਮ ਆਦਮੀ ਪਾਰਟੀ ਜਿਹੜਾ ਹੈ ਕਿ 2014 24 ਦੀਆਂ, ਮਾਫ ਕਰਨਾ, ਲੋਕ ਸਭਾ ਚੋਣਾਂ 'ਚ ਆਪਣਾ ਕੈਡਰ ਬਰਕਰਾਰ ਰੱਖ ਕੇ ਰੱਖਦੀ ਹੈ।
ਬਿਲਕੁਲ ਜੀ ਜੀ ਪ੍ਰਮਿਤ, ਤੁਸੀਂ ਬਣੇ ਰਹੋ, ਹਰਪ੍ਰੀਤ ਦੇ ਕੋਲ ਚੱਲਦੇ ਹਾਂ। ਤਾਂ ਹਰਪ੍ਰੀਤ, ਖਾਸ ਤੌਰ ਦੇ ਉੱਤੇ ਜਿਸ ਤਰੀਕੇ ਦੇ ਨਾਲ ਪ੍ਰਮਿਤ ਜ਼ਿਕਰ ਕਰ ਰਹੇ ਨੇ ਕਿ ਹੁਣ ਇਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਇਹ ਵੇਖਣਾ ਹੋਏਗਾ ਕਿ ਕਿੰਨੇ ਵਰਕਰ ਤੋੜੇ ਜਾਂਦੇ ਨੇ ਜੇਕਰ ਉਹ ਸ਼ਮੂਲੀਅਤ ਕਰਦੇ ਨੇ, ਹੋਰ ਕੌਣ-ਕੌਣ ਉਹਨਾਂ ਦੇ ਨਾਲ ਜਾਂਦਾ ਹੈ। ਪਰ ਇੱਕ ਵੱਡਾ ਸਵਾਲ ਇਹ ਹੈ ਕਿ BJP ਜਿਸ ਤਰੀਕੇ ਦੇ ਨਾਲ BJP ਦੇ ਵਿੱਚ ਚਾਹੇ ਕੋਈ ਵੀ ਕਾਰਨ ਹੋਵੇ, ਚਾਹੇ ਕਾਂਗਰਸ ਦੇ ਲੀਡਰ ਹੋਣ, ਵੱਡੇ ਦਿੱਗਜ ਲੀਡਰ ਹੋਣ, ਚਾਹੇ ਆਮ ਆਦਮੀ ਪਾਰਟੀ ਦੇ ਵੱਡੇ ਦਿੱਗਜ ਲੀਡਰ ਹੋਣ, ਕਿਸੇ ਵੀ ਕਾਰਨ ਜੇਕਰ BJP ਦੇ ਵਿੱਚ ਜਾਂਦੇ ਨੇ ਤਾਂ ਮੰਨ ਕੇ ਇਹ ਚੱਲ ਸਕਦੇ ਆ ਕਿ BJP ਦੇ ਵੱਲੋਂ ਦੂਜੀਆਂ ਪਾਰਟੀਆਂ ਦੇ ਜਿਹੜੇ ਵੱਡੇ ਚਿਹਰੇ ਨੇ ਜਾਂ ਸੰਭਾਵਿਤ ਚਿਹਰੇ ਨੇ ਜਿਨ੍ਹਾਂ ਦੇ ਉੱਤੇ BJP ਨੂੰ ਲੱਗਦਾ ਹੈ ਕਿ ਹਾਂ ਇਹ ਜਿੱਤ ਸਕਦੇ ਨੇ ਜਾਂ ਜਿੱਤ ਦੇ ਬੇਹੱਦ ਨਜ਼ਦੀਕ ਨੇ, ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਕੇ ਉਮੀਦਵਾਰੀ ਜਿਹੜੀ ਹੈ ਉਹ ਦਿੱਤੀ ਜਾ ਸਕਦੀ ਹੈ।
ਜੀ ਹਰਪ੍ਰੀਤ।
ਜੀ।
ਹਰਪ੍ਰੀਤ, ਸਵਾਲ ਮੈਂ ਦੁਬਾਰਾ ਦੁਹਰਾ ਦਿੰਦਾ ਕਿ ਖਾਸ ਤੌਰ ਦੇ ਉੱਤੇ ਜਿਸ ਤਰੀਕੇ ਦੇ ਨਾਲ ਚਾਹੇ ਕਾਂਗਰਸ ਦੇ ਲੀਡਰ ਹੋਣ, ਚਾਹੇ ਆਮ ਆਦਮੀ ਪਾਰਟੀ ਦੇ ਲੀਡਰ ਹੋਣ, ਜਿਹੜੇ ਹੁਣੇ-ਹੁਣੇ ਲੋਕ ਸਭਾ ਚੋਣਾਂ ਤੋਂ ਪਹਿਲਾਂ BJP ਦੇ ਵਿੱਚ ਜਾ ਰਹੇ ਨੇ, ਕਿ ਮੰਨ ਕੇ ਚੱਲ ਸਕਦੇ ਹਾਂ ਕਿ ਵੱਡੇ ਚਿਹਰੇ, ਵੱਡੇ ਲੀਡਰ ਜਿਹੜੇ ਨੇ ਉਹ ਦੂਜੀਆਂ ਪਾਰਟੀਆਂ ਦੇ BJP ਦੇ ਵਿੱਚ ਜਾ ਰਹੇ ਨੇ, ਤਾਂ ਲਾਜ਼ਮੀ ਤੌਰ ਦੇ ਉੱਤੇ BJP ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਕੇ ਪੰਜਾਬ ਦੇ ਵਿੱਚ ਲਾਹਾ ਖੱਟ ਸਕਦੀ ਹੈ?
ਦੇਖੋ, ਜੇਕਰ ਤੁਸੀਂ BJP ਦੀ ਜੇਕਰ ਤੁਸੀਂ ਪੂਰੀ ਸਟ੍ਰੈਟਜੀ ਦੇਖੋ ਤਾਂ ਕੁਝ ਇਸੇ ਤਰੀਕੇ ਦੀ ਸਟ੍ਰੈਟਜੀ ਜਿਹੜੀ ਸੀ ਉਹ ਬੰਗਾਲ 'ਚ ਦੇਖਣ ਨੂੰ ਮਿਲੀ ਕਿ ਦੂਸਰੀਆਂ ਪਾਰਟੀਆਂ ਦੇ ਵੱਡੇ ਚਿਹਰੇ, ਵੱਡੇ ਨਾਮ ਜਿਹੜੇ ਨੇ ਉਹਨਾਂ ਨੂੰ ਦੂਸਰੀਆਂ ਪਾਰਟੀਆਂ ਤੋਂ ਲਿਆਂਦਾ ਗਿਆ, ਫਿਰ ਚੁਣਾਵ ਲੜਾਇਆ ਗਿਆ।
बिल्कुल, जालंधर सीट से आम आदमी पार्टी ने अपने कैंडिडेट ऐलान किया था मौजूदा सांसद को, और वो अब से थोड़ी देर बाद इसी जगह जहां पर से आपसे बात करिए BJP प्रेस हाउस है, यहीं पर 4 बजे वो BJP में शामिल होंगे।
ਤੇ ਖਾਸ ਤੌਰ ਤੇ ਉਹਨਾਂ ਹਾਲਾਤਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਥੋੜੀਆਂ ਜਿਹੀ ਸੀਟਾਂ ਤੇ ਆਮ ਜਿਹੜੇ BJP ਦੇ ਉੱਥੇ ਲੋਕ ਸਨ, ਅੱਜ BJP ਦੀ ਉੱਥੇ ਵੱਡੀ ਗਿਣਤੀ ਹੈ। ਇਸੇ ਦੇ ਨਾਲ ਹੀ ਇਸੇ ਮੰਨਿਆ ਜਾਏ ਕਿ ਹੁਣ BJP ਜਿਹੜੀ ਹੈ ਉਹ ਅਗਰੈਸਿਵ ਪੋਲਿਟਿਕਸ ਤੇ ਲੜ ਰਹੀ ਹੈ, ਤਾਂ ਹੀ ਜਿਹੜੀ ਕਿ ਦੂਸਰੇ ਜਿਹੜੇ ਪਾਰਟੀ ਦੇ ਲੀਡਰਸ ਨੇ ਉਹਨਾਂ ਨੂੰ ਤੋੜਿਆ ਜਾ ਰਿਹਾ, ਉਹਨਾਂ ਨੂੰ ਲਿਆਂਦਾ ਜਾ ਰਿਹਾ।
BJP मुख्यालय में Sushil Kumar Rinku और Sheetal Angural ये दोनों पहुंच चुके हैं और 4 बजे BJP में वो शामिल हो जाएंगे।
ਜਿਵੇਂ ਸੁਸ਼ੀਲ ਰਿੰਕੂ ਇੱਥੇ ਪਹੁੰਚ ਚੁੱਕੇ ਨੇ, ਸ਼ੀਤਲ ਇੱਥੇ ਪਹੁੰਚ ਚੁੱਕੇ ਨੇ, ਤੇ ਇਹ ਮੰਨਿਆ ਜਾਏ ਕਿ ਆਮ ਆਦਮੀ ਪਾਰਟੀ ਵਾਸਤੇ ਇਹ ਇੱਕ ਵੱਡਾ ਝਟਕਾ ਹੈ।
तो कहीं ना कहीं आम आदमी पार्टी के लिए पंजाब में और परसेप्शन वाइज कहा जाए तो दिल्ली में भी बहुत बड़ा एक झटका लगेगा, क्योंकि उनका मौजूदा सांसद BJP में शामिल हुए हैं 2024 के लोकसभा चुनाव से पहले।
ਦੂਸਰੀ ਅਹਿਮ ਚੀਜ਼, ਪਿਛਲੇ ਕੁਝ ਦਿਨਾਂ ਤੋਂ ਆਮ ਆਦਮੀ ਪਾਰਟੀ ਦੀ ਜਿਸ ਤਰੀਕੇ ਦੇ ਨਾਲ ਸਟ੍ਰੈਟਜੀ ਬਦਲੀ ਹੈ, ਇਹ ਕਿਹਾ ਜਾਏ ਜਿਸ ਤਰੀਕੇ ਦੀ ਉਹਨਾਂ ਦੀ ਛਵੀ ਹੋਈ, ਉਸ ਦੌਰਾਨ ਇਹਨਾਂ ਦੋਵਾਂ ਦਾ ਪਾਰਟੀ ਨੂੰ ਅਲਵਿਦਾ ਕਹਿਣਾ ਇੱਕ ਵੱਡਾ ਝਟਕਾ ਹੋ ਸਕਦਾ ਹੈ, ਖਾਸ ਤੌਰ ਤੇ ਅਗਲੀ ਆਉਣ ਵਾਲੀ ਚੋਣਾਂ ਦੇ ਵਿੱਚ।
तो ये आम आदमी पार्टी को इसका जवाब देना पड़ेगा। हालांकि वहां के थोड़ी देर बाद ही आम आदमी पार्टी की प्रेस कॉन्फ्रेंस भी है इसको लेकर, वहां पर उनके जवाब जरूर देंगे।
ਬੇਸ਼ੱਕ ਰਾਜਕੁਮਾਰ ਚੱਬੇਵਾਲ ਨੂੰ ਜੁਆਇਨ ਕਰਾਇਆ ਹੋਵੇ ਆਮ ਆਦਮੀ ਪਾਰਟੀ ਨੇ, ਲੇਕਿਨ ਜੇਕਰ ਆਮ ਆਦਮੀ ਪਾਰਟੀ ਦਾ ਸਿਟਿੰਗ ਐਮਪੀ, ਉਹ ਵੀ ਇਕਲੌਤਾ ਐਮਪੀ ਜਿਹੜਾ ਉਹਨਾਂ ਦਾ ਲੋਕ ਸਭਾ 'ਚ ਹੋਵੇ, ਜੇਕਰ ਉਹ ਪਾਰਟੀ ਛੱਡ ਕੇ ਅਲਵਿਦਾ ਕਰਕੇ ਦੂਸਰੀ ਪਾਰਟੀ ਵੱਲ ਜਾਂਦਾ ਪਿਆ, ਤੇ ਫਿਰ ਜ਼ਰੂਰ ਪਾਰਟੀ ਲੀਡਰਸ਼ਿਪ ਨੂੰ ਜੋ ਸੋਚਣ ਦੀ ਜ਼ਰੂਰਤ ਹੈ।
लेकिन माना जा रहा है कि पंजाब में जिस तरह से आम आदमी पार्टी को उम्मीदें थी कि 13 सीटों में से अलायंस के बाद जिस तरह से वहां पर चल रहा था और ज्यादा से ज्यादा सीटें जीतने की उम्मीद पाले हुआ था आम आदमी पार्टी, उसमें कहीं ना कहीं एक ब्रेक लग सकता है। Sushil Kumar Rinku जो मौजूदा उनके सांसद है, जालंधर से उम्मीदवार है, BJP में शामिल हो जाएंगे 4 बजे।
ਹਾਲਾਂਕਿ ਜ਼ਾਹਿਰ ਤੌਰ ਤੇ ਅਸੀਂ ਇਹ ਚੀਜ਼ਾਂ ਲੰਮੇ ਸਮੇਂ ਤੋਂ ਦੇਖਦੇ ਆ ਰਹੇ ਹਾਂ, ਜਿਹੜਾ ਸ਼ਖਸ ਭਾਰਤੀ ਜਨਤਾ ਪਾਰਟੀ ਜਦੋਂ ਜੁਆਇਨ ਕਰਦਾ ਤਾਂ ਉਹ ਇੱਕ ਹੀ ਗੱਲ ਕਹਿੰਦਾ ਹੈ ਕਿ ਮੋਦੀ ਜੀ ਦੀਆਂ ਨੀਤੀਆਂ ਨੇ, ਰਾਸ਼ਟਰ ਸੇਵਾ ਕਰਨੀ ਹੈ, ਰਾਸ਼ਟਰਵਾਦ ਹੈ, ਉਹਨਾਂ ਦੇ ਹਾਜ਼ਰ ਤੇ ਜਾਣਾ ਹੈ।
जो हमें जानकारी मिली, Sheetal Angural ये भी BJP मुख्यालय में पहुंचे हुए हैं Sushil Kumar Rinku के साथ, और वो भी 4 बजे BJP में शामिल हो जाएंगे।
ਤੇ ਇਹ ਜਿਹੜੀਆਂ ਚੀਜ਼ਾਂ ਨੇ ਇਹ ਇੱਕ ਸੈਟਅਪ ਹੈ ਪੂਰਾ ਪੋਲਿਟਿਕਸ ਦਾ। ਲੇਕਿਨ ਹੁਣ ਜਿਸ ਤਰੀਕੇ ਦੇ ਨਾਲ ਰਾਜਨੀਤੀ ਬਦਲੀ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਚੁਣਾਵ ਲੜਾਇਆ ਜਾਏਗਾ, ਜ਼ਾਹਿਰ ਤੌਰ ਤੇ ਚੁਣਾਵ ਲੜਨ ਵਾਸਤੇ ਹੀ ਇਹ ਲੋਕ ਆ ਰਹੇ ਨੇ, ਇਹਨਾਂ ਨੇ ਚੁਣਾਵ ਹੀ ਲੜਨਾ ਹੈ।
एक जो मौजूदा सांसद है और लोकसभा से उम्मीदवार वो भी शामिल हो रहे हैं और एक विधायक, दोनों BJP में शामिल हो रहे हैं। तो कहीं ना कहीं आम आदमी पार्टी के लिए जो दूसरा राज्य था जहां पर शासन चल रही थी दिल्ली के बाद पंजाब में, वहां पे एक बड़ा झटका लगने वाला है।
ਲੇਕਿਨ ਸ਼ੀਤਲ ਨੂੰ ਕਿਵੇਂ ਐਡਜਸਟ ਕੀਤਾ ਜਾਏਗਾ, ਇਹ ਬੜਾ ਵੱਡਾ ਸਵਾਲ ਹੈ। ਕੀ ਸ਼ੀਤਲ ਦੀ ਸੀਟ ਤੇ ਜਿਹੜਾ ਬਾਈ ਇਲੈਕਸ਼ਨ ਹੋਏਗਾ ਉਥੋਂ BJP ਉਹਨਾਂ ਨੂੰ ਚੁਣਾਵ ਲੜਾਏਗੀ ਤੇ ਫਿਰ ਉਹ ਜਿੱਤ ਹਾਸਲ ਕਰ ਪਾਣਗੇ, ਇਹ ਵੱਡਾ ਸਵਾਲ ਹੋਏਗਾ।
4 बजे जब ये दोनों BJP में शामिल हो जाएंगे।
ਲੇਕਿਨ ਫਿਲਹਾਲ ਆਮ ਆਦਮੀ ਪਾਰਟੀ ਵਾਸਤੇ ਜ਼ਰੂਰ ਵੱਡਾ ਸੈਟਬੈਕ ਹੈ ਕਿ ਇੱਕ ਪਾਸੇ ਉਹਨਾਂ ਦੇ ਮੁਖੀਆ ਜਿਹੜੇ ਨੇ ਉਹ ਅੰਦਰ ਹੁੰਦੇ ਨੇ ਤੇ ਨਾਲ ਹੀ ਹੁਣ ਪਾਰਟੀ ਦੇ ਦੋ ਵੱਡੇ ਨਾਮ ਜਿਹੜੇ ਨੇ ਉਹ ਪਾਰਟੀ ਨੂੰ ਅਲਵਿਦਾ ਕਹਿਣ ਦੀ ਤਿਆਰੀ 'ਚ ਨੇ, ਤੇ ਇਹ ਇੱਕ ਬੜਾ ਵੱਡਾ ਸੈਟਬੈਕ ਹੈ। ਰਾਜਨੀਤਿਕ ਤੌਰ ਤੇ BJP ਪੰਜਾਬ ਦੇ ਵਿੱਚ ਬੇਸ਼ੱਕ ਉਨੀ ਸਕਸੈਸ ਹਾਸਲ ਨਾ ਕਰ ਪਾਏ ਜਿੰਨੀ ਉਹ ਬੰਗਾਲ 'ਚ ਹਾਸਲ ਕਰ ਗਈ, ਲੇਕਿਨ ਇਹ ਤੁਸੀਂ ਮੰਨ ਕੇ ਚੱਲੋ ਕਿ ਜੋ ਅਗਰੈਸ਼ਨ ਸ਼ੁਰੂ ਹੋਇਆ ਪੰਜਾਬ ਨੂੰ ਲੈ ਕੇ BJP ਦਾ ਪੋਲੀਟੀਕਲੀ, ਇਹ ਜ਼ਰੂਰ ਅੱਗੇ ਵਧੇਗਾ ਤੇ ਆਉਣ ਵਾਲੇ ਦਿਨਾਂ 'ਚ ਇਸ ਤਰੀਕੇ ਦੀਆਂ ਜਿਹੜੀਆਂ ਜੁਆਇਨਿੰਗਸ ਨੇ ਉਹ ਜ਼ਰੂਰ ਕਰਾਈਆਂ ਜਾਣਗੀਆਂ।
ਹਰਪ੍ਰੀਤ, ਕਿਉਂਕਿ ਜੇਕਰ ਅਸੀਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਦੇਖੀਏ ਇਸ ਪੂਰੇ ਘਟਨਾਕ੍ਰਮ ਨੂੰ, ਕਿਉਂਕਿ ਰਵਨੀਤ ਬਿੱਟੂ ਸ਼ਾਮਲ ਹੁੰਦੇ ਨੇ, ਉਸ ਤੋਂ ਪਹਿਲਾਂ ਬਹੁਤ ਲੰਬੀ ਲਿਸਟ ਹੈ ਕਾਂਗਰਸੀ ਲੀਡਰਾਂ ਦੀ ਜਿਹੜੀ BJP ਦੇ ਵਿੱਚ ਸ਼ਾਮਲ ਹੋ ਚੁੱਕੀ ਹੈ, ਤੇ ਹੁਣ ਆਮ ਆਦਮੀ ਪਾਰਟੀ ਦੇ ਕਿਉਂਕਿ ਬਹੁਤ ਵੱਡੇ ਚਿਹਰੇ ਨੇ, ਖਾਸ ਤੌਰ ਦੇ ਉੱਤੇ ਐਮਪੀ ਨੇ, ਮੌਜੂਦਾ ਐਮਪੀ ਦਾ ਜਦੋਂ ਕਿਸੇ ਆਪਣੀ ਪਾਰਟੀ ਛੱਡ ਕੇ ਦੂਜੀ ਪਾਰਟੀ ਦੇ ਵਿੱਚ ਜਾਣਾ, ਉਹ ਵੀ ਉਸ ਵੇਲੇ ਜਦੋਂ ਉਹ ਪਾਰਟੀ ਸੱਤਾ ਦੇ ਵਿੱਚ ਹੋਵੇ, ਵਿਧਾਨ ਸਭਾ ਦੇ ਵਿੱਚ ਬਹੁਮਤ ਦੇ ਵਿੱਚ ਹੋਵੇ। ਤਾਂ ਦੂਜੀ ਗੱਲ ਇਹ ਹੈ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਉਹ ਇਸ ਦੇ ਨਾਲ ਹੋ ਸਕਦਾ ਹੈ ਆਮ ਆਦਮੀ ਪਾਰਟੀ ਨੂੰ, ਕਿਉਂਕਿ ਜਲੰਧਰ ਦੇ ਦੋ ਵੱਡੇ ਚਿਹਰੇ BJP ਦੇ ਵਿੱਚ ਜਦੋਂ ਜਾਂਦੇ ਨੇ ਤਾਂ ਵੱਡਾ ਨੁਕਸਾਨ ਇਹ ਕਰ ਸਕਦੇ ਨੇ ਆਮ ਆਦਮੀ ਪਾਰਟੀ ਨੂੰ?
ਦੇਖੋ, ਸਭ ਤੋਂ ਅਹਿਮ ਚੀਜ਼ ਤੇ ਇਹ ਹੈ ਕਿ ਸੁਸ਼ੀਲ ਰਿੰਕੂ ਉਮੀਦਵਾਰ ਐਲਾਨ ਦਿੱਤੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ, ਤੇ ਇੱਕ ਵੱਡਾ ਸੈਟਬੈਕ ਤੇ ਇਹੀ ਹੈ ਕਿ ਜਿਹੜੇ ਉਮੀਦਵਾਰ ਐਲਾਨਿਆ ਗਿਆ ਹੋਵੇ, ਜਿਸ ਤੇ ਇੰਨਾ ਭਰੋਸਾ ਪਾਰਟੀ ਨੇ ਕੀਤਾ ਹੋਵੇ, ਜੇਕਰ ਉਹ ਪਾਰਟੀ ਨੂੰ ਅਲਵਿਦਾ ਕਹਿਣ ਦੀ ਤਿਆਰੀ 'ਚ ਆ ਜਾਏ ਤੇ ਫਿਰ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪਾਰਟੀ ਦੀ ਹਾਲਾਤ ਕੀ ਨੇ। ਇਹ ਇੱਕ ਜ਼ਾਹਿਰ ਤੌਰ ਤੇ ਆਮ ਆਦਮੀ ਪਾਰਟੀ ਵਾਸਤੇ ਵੱਡਾ ਸੈਟਬੈਕ ਜ਼ਰੂਰ ਹੈਗਾ ਕਿ ਜਿਸ ਨੂੰ ਪਾਰਟੀ ਨੇ ਐਲਾਨ ਕਰ ਦਿੱਤਾ ਹੋਵੇ, ਜੋ ਸਿਟਿੰਗ ਐਮਪੀ ਹੋਵੇ, ਬੇਸ਼ੱਕ ਉਹਨੂੰ ਬਾਈ ਇਲੈਕਸ਼ਨ ਜਿੱਤ ਕੇ ਆਇਆ ਹੋਵੇ, ਉਹ ਜੇਕਰ ਪਾਰਟੀ ਨੂੰ ਅਲਵਿਦਾ ਕਹਿ ਰਿਹਾ ਤੇ ਇਹਦਾ ਮਤਲਬ ਪਾਰਟੀ ਦੇ ਵਿੱਚ ਕਿਤੇ ਨਾ ਕਿਤੇ ਕੁਝ ਦਿੱਕਤ ਹੈ, ਕਿਤੇ ਕੋਈ ਨਾ ਕੁਝ ਗੜਬੜ ਹੈ, ਕਿਤੇ ਨਾ ਕਿਤੇ ਕੁਝ ਸਹੀ ਨਹੀਂ ਚੱਲ ਰਿਹਾ ਜਾਂ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ ਜਿਹੜਾ ਵਿਸ਼ਵਾਸ ਹੈ ਉਹ ਘਟ ਰਿਹਾ। ਇਹ ਕਿਤੇ ਨਾ ਕਿਤੇ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਜਦੋਂ ਕਲੈਕਟਿਵਲੀ ਹੋਈਆਂ ਨੇ ਤੇ ਤਾਂ ਹੀ ਇਹ ਚੀਜ਼ਾਂ ਹੋ ਰਹੀਆਂ ਨੇ। ਸ਼ੀਤਲ ਪਹਿਲੀ ਵਾਰੀ ਐਮਐਲਏ ਬਣੇ ਨੇ ਤੇ ਸ਼ੀਤਲ ਦੇ ਸਾਹਮਣੇ ਕਿੰਨੇ ਕੁ ਆਪਸ਼ਨਸ ਨੇ, ਸ਼ੀਤਲ ਕੀ ਸੋਚ ਕੇ ਇਸ ਕਦਮ ਨੂੰ ਚੁੱਕ ਰਹੇ ਨੇ, ਕਿੱਥੇ ਸ਼ੀਤਲ ਨੂੰ ਐਡਜਸਟ ਕੀਤਾ ਜਾਏਗਾ, ਇਹ ਬੜੇ ਵੱਡੇ ਸਵਾਲ ਨੇ। ਜੇਕਰ ਸ਼ੀਤਲ ਅੱਜ ਜਿਵੇਂ ਹੁਣ ਥੋੜੀ ਦੇਰ ਪਹੁੰਚ ਚੁੱਕੇ ਨੇ ਉਹ, ਤੇ ਜਦੋਂ ਦਾਮਨ ਥਾਮ ਲੈਣਗੇ ਤੇ ਉਹਨਾਂ ਦੀ ਸੀਟ ਜਿਹੜੀ ਵੇਕੈਂਟ ਹੋਏਗੀ, ਜਦੋਂ ਖਾਲੀ ਸੀਟ ਦੇ ਉੱਤੇ ਇਲੈਕਸ਼ਨ ਕਰਾਇਆ ਜਾਏ ਤੇ ਕੀ ਉਹਨਾਂ ਨੂੰ ਦੁਬਾਰਾ ਤੋਂ ਟਿਕਟ ਦੇਗੀ BJP? ਇਹ ਤੇ ਟਿਕਟ ਦੇ ਕੇ ਉਸੇ ਸੀਟ ਤੋਂ ਲੜਾਇਆ ਜਾਏਗਾ। ਜਦੋਂ ਉਸੇ ਸੀਟ ਤੋਂ ਜੇਕਰ ਲੜਾਉਂਦੀ ਹੈ BJP ਤੇ ਕੀ ਉਹ ਵੋਟਰ ਉਹਨਾਂ ਦੇ ਉੱਤੇ ਓਨਾ ਭਰੋਸਾ ਜਤਾ ਪਾਏਗਾ? ਇਹ ਆਪਣੇ ਆਪ 'ਚ ਬੜੇ ਵੱਡੇ ਸਵਾਲ ਨੇ। ਲੇਕਿਨ ਇਹ ਜ਼ਰੂਰ ਹੈ ਕਿ ਆਮ ਆਦਮੀ ਪਾਰਟੀ ਵਾਸਤੇ ਵੱਡਾ ਝਟਕਾ ਕਿ ਆਮ ਆਦਮੀ ਪਾਰਟੀ ਦਾ ਉਹ ਲੀਡਰ ਜਿਸ ਨੂੰ ਕੈਂਡੀਡੇਟ ਐਲਾਨ ਦਿੱਤਾ ਹੋਵੇ ਤੇ ਉਹ ਆ ਕੇ BJP ਵੱਲ ਰੁਖ ਕਰ ਲਵੇ ਤੇ ਜ਼ਾਹਿਰ ਤੌਰ ਤੇ ਵੱਡੇ ਸਵਾਲ ਜ਼ਰੂਰ ਖੜੇ ਹੁੰਦੇ ਨੇ।
ਜੀ ਹਰਪ੍ਰੀਤ, ਤੁਸੀਂ ਬਣੇ ਰਹੋ, ਪ੍ਰਭਮੀਤ ਦਾ ਰੁਖ ਕਰ ਲੈਂਦੇ ਆ। ਤਾਂ ਪ੍ਰਭਮੀਤ, ਜਿਸ ਤਰੀਕੇ ਦੇ ਨਾਲ ਫਿਲਹਾਲ ਦਾ ਪੂਰਾ ਘਟਨਾਕ੍ਰਮ ਤੁਸੀਂ ਵੇਖ ਰਹੇ ਹੋ ਤਾਂ ਜ਼ਾਹਰ ਤੌਰ ਦੇ ਉੱਤੇ BJP ਜ਼ਿਮਨੀ ਚੋਣ ਤਾਂ ਜਿੱਤ ਨਹੀਂ ਸਕੀ, ਆਮ ਆਦਮੀ ਪਾਰਟੀ ਦੇ ਝੋਲੀ ਇਹ ਸੀਟ ਆਈ ਹੈ, ਕਾਂਗਰਸ ਦੀ ਜੱਦੀ ਸੀਟ ਸੀ, ਕਾਂਗਰਸ ਹਾਰੀ, ਖਾਸ ਤੌਰ ਦੇ ਉੱਤੇ Sushil Kumar Rinku ਨੇ ਜਿੱਤ ਹਾਸਲ ਕੀਤੀ। ਕਿ ਕੀ ਕਾਰਨ ਤੁਹਾਨੂੰ ਲੱਗਦੇ ਨੇ ਕਿ ਅਜਿਹਾ ਜਿਹੜਾ ਪੰਜਾਬ ਦੇ ਵਿੱਚ ਖਾਸ ਤੌਰ ਦੇ ਉੱਤੇ ਜਲੰਧਰ ਦੇ ਵਿੱਚ ਹੋ ਰਿਹਾ ਹੈ, ਖਾਸ ਮੌਜੂਦਾ ਐਮਪੀ ਹੁਣ ਵੀ ਉਮੀਦਵਾਰ ਐਲਾਨਿਆ ਗਿਆ, ਮੌਜੂਦਾ ਵਿਧਾਇਕ ਜੋ ਇਸ ਵਕਤ, ਕੀ ਕਾਰਨ ਲੱਗ ਰਹੇ ਹੋਣਗੇ ਤੁਹਾਨੂੰ ਕਿ ਅਜਿਹਾ ਜਿਹੜਾ ਕਦਮ ਹੈ ਉਹਨਾਂ ਦੇ ਵੱਲੋਂ ਚੁੱਕਿਆ ਜਾ ਰਿਹਾ ਹੈ?
ਦੇਖੋ ਅਮਨ, ਇੱਥੇ ਇੱਕ ਗੱਲ ਬਹੁਤ ਸਪਸ਼ਟ ਹੈ ਕਿ ਸਿਆਸੀ ਪੰਡਤ ਜਿਹੜੇ ਜਿਸ ਤਰੀਕੇ ਨਾਲ ਪਿਛਲੇ 1 ਘੰਟੇ ਤੋਂ ਗੱਲਾਂ ਕਰਦੇ ਪਏ ਨੇ ਜਲੰਧਰ ਦੀਆਂ, ਹਰੇਕ ਦੀ ਜ਼ੁਬਾਨ ਤੇ ਇਹੀ ਗੱਲ ਹੈ ਕਿ ਰਿੰਕੂ ਨੂੰ ਜਿਹੜਾ ਹੈ ਕਿ ਉਹ ਡਰ ਨੇ ਜਿਹੜਾ ਹੈ ਕਿ ਉਹ ਪਾਰਟੀ ਛੱਡਣ ਤੇ ਮਜਬੂਰ ਕੀਤਾ ਤੇ ਪਾਰਟੀ ਨੂੰ ਜੁਆਇਨ ਦੂਜੇ ਪਾਸੇ ਕਰਾਉਣ ਲਈ ਮਜਬੂਰ ਕਰ ਦਿੱਤਾ। ਉਹਦਾ ਕਾਰਨ ਇਹ ਹੈ ਕਿ ਪਿਛਲੇ ਦਿਨਾਂ 'ਚ ਹੀ ਇਹ ਅਟਕਲਾਂ ਲੱਗਦੀਆਂ ਪਈਆਂ ਸੀਗੀਆਂ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੈ ਕਿ ਸਰਵੇ, ਜਿਹਨੂੰ ਖਾਸ ਤੌਰ ਤੇ ਇੱਕ ਸੀਟ ਦੇਣ ਦੇ ਬਾਅਦ ਵੀ ਜਿਹੜਾ ਹੈ ਕਿ ਲੰਮੇ ਸਮੇਂ ਤੋਂ ਚਰਚਾ ਆਉਂਦੀਆਂ ਰਹੀਆਂ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਕਿ ਆਪਣੇ ਲੈਵਲ ਤੇ ਵੱਖ-ਵੱਖ ਪੱਧਰ ਦੇ ਉੱਤੇ ਜਿਹੜਾ ਕਿ ਸਰਵੇ ਕਰਾਏ ਜਾਂਦੇ ਨੇ, ਤੇ ਸਰਵੇ ਦੇ ਵਿੱਚ ਇਹ ਗੱਲ ਨਿਕਲ ਕੇ ਸਾਹਮਣੇ ਆਈ ਸੀ ਕਿ ਜੇਕਰ ਕਾਂਗਰਸ ਦੇ ਵੱਲੋਂ ਆਪਣਾ ਚਰਨਜੀਤ ਸਿੰਘ ਚੰਨੀ ਹੋਰੀ ਜਲੰਧਰ ਆਉਂਦੇ ਨੇ, ਆਪਣਾ ਚੁਣਾਵ ਲੜਦੇ ਨੇ ਤੇ ਰਿੰਕੂ ਦਾ ਕਿਤੇ ਨਾ ਕਿਤੇ ਇਸ ਇਲੈਕਸ਼ਨ ਦੇ ਵਿੱਚ ਬਹੁਤ ਬੁਰੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਤੋਂ ਚੋਣ ਜੇ ਲੜਦੇ ਨੇ ਤੇ ਪਿਛੜ ਸਕਦੇ ਨੇ, ਜਿਸ ਤੋਂ ਲੈ ਕੇ ਅਟਕਲਾਂ ਇਹੀ ਲੱਗਣੀਆਂ ਸ਼ੁਰੂ ਹੋ ਗਈਆਂ ਸੀ ਕਿ ਚਰਨਜੀਤ ਸਿੰਘ ਚੰਨੀ ਜਦੋਂ ਜਲੰਧਰ 'ਚ ਆਉਂਦੇ ਨੇ, ਚੌਧਰੀ ਪਰਿਵਾਰ ਨੂੰ ਜਿਹੜਾ ਕਿ ਕਾਂਗਰਸ ਇਸ ਵਾਰ ਜਿਹੜੀ ਹੈ ਕਿ ਟਿਕਟ ਦੇਣ ਦੇ ਹੱਕ ਦੇ ਵਿੱਚ ਨਹੀਂ ਹੈ ਤੇ ਜੇ ਚੰਨੀ ਦਾ ਤੇ ਰਿੰਕੂ ਦਾ ਸਿੱਧਾ ਮੁਕਾਬਲਾ ਹੁੰਦਾ ਹੈ ਤੇ ਚੰਨੀ ਜਿਹੜਾ ਨੇ ਕਿ ਜਿੱਤ ਜਾਣਗੇ। ਇਹ ਸਰਵੇ ਦੀਆਂ ਗੱਲਾਂ ਸੀ, ਜਿਸ ਤੋਂ ਬਾਅਦ ਇਹ ਕਿਆਸਰਾਈਆਂ ਲਾਣੀਆਂ ਸ਼ੁਰੂ ਕੀਤੀਆਂ ਗਈਆਂ ਕਿ ਰਿੰਕੂ ਆਪ ਹੀ ਨਹੀਂ ਚਾਹੁੰਦੇ ਕਿ ਉਹ ਜਲੰਧਰੋਂ ਲੜ ਸਕਣ, ਕਿਉਂਕਿ ਤੁਹਾਨੂੰ ਮੈਂ ਦੱਸ ਦਿਆਂ ਕਿ ਜਲੰਧਰ ਦੇ ਵਿੱਚ ਜਦੋਂ 2022 ਦੇ ਵਿੱਚ ਚੋਣਾਂ ਹੋਈਆਂ ਸੀ ਵਿਧਾਨ ਸਭਾ ਦੀਆਂ ਤੇ ਉਹ ਯਾਮੇ ਦੇ ਮੋਟਰਸਾਈਕਲ ਦੇ ਉੱਤੇ ਜਿਹਨੂੰ ਆਪਣਾ Sushil Kumar Rinku ਤੇ ਮਗਰ ਉਹਨਾਂ ਦੇ ਚਰਨਜੀਤ ਸਿੰਘ ਚੰਨੀ ਹੋਰੀ ਬੈਠੇ ਹੋਏ ਸੀਗੇ ਤੇ ਇਹ ਗੱਲ ਆਖੀ ਜਾ ਰਹੀ ਸੀ ਕਿ ਜਲੰਧਰ ਜਿਹੜੀ ਇੱਕ ਰਿਜ਼ਰਵ ਸੀਟ ਹੈ ਕਿ ਉਹਨੂੰ ਲੈ ਕੇ ਦੋਨੋਂ ਚੰਗਾ ਦਬਦਬਾ ਰੱਖਦੇ ਨੇ ਤੇ ਜਿਹੜਾ ਕਿ ਰਿੰਕੂ ਦੇ ਵੱਲ ਦੀ ਹਵਾ ਮੋੜਨ ਵਾਸਤੇ ਚਰਨਜੀਤ ਸਿੰਘ ਚੰਨੀ ਜਿਹੜੇ ਸਾਬਕਾ ਸੀਐਮ ਸੀਗੇ ਉਹੀ ਜਿਹੜਾ ਕਿ ਚੋਣ ਮੈਦਾਨ 'ਚ ਉਤਰ ਗਏ ਸੀਗੇ। 2 ਦਿਨ ਤੱਕ ਉਹਨਾਂ ਨੇ ਰੱਜ ਕੇ ਜਿਹੜਾ ਜਲੰਧਰ 'ਚ ਪ੍ਰਚਾਰ ਕੀਤਾ ਤੇ ਕਿਤੇ ਨਾ ਕਿਤੇ ਵੇਵ ਜਿਹੜੀ ਹੈ ਕਿ ਉਹ ਰਿੰਕੂ ਦੇ ਵੱਲ ਦੀ ਬਣਾਣੀ ਸ਼ੁਰੂ ਕੀਤੀ। ਹੁਣ ਜਦੋਂ 2024 ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਰਿੰਕੂ ਤੇ ਨਾਲ ਉਹਨਾਂ ਦੇ ਸਾਹਮਣੇ ਚਰਨਜੀਤ ਸਿੰਘ ਚੰਨੀ ਹੋਰਾਂ ਦੀ ਗੱਲ ਆਖੀ ਜਾ ਰਹੀ ਹੈ ਕਿ ਕਾਂਗਰਸ ਜਿਹੜੀ ਹੈ ਕਿ ਚੰਨੀ ਹੋਰਾਂ ਨੂੰ ਟਿਕਟ ਦੇ ਕੇ ਜਲੰਧਰ ਤੋਂ ਉਤਾਰ ਸਕਦੀ ਹੈ ਤੇ ਚੰਨੀ ਜਿਹੜਾ ਹੈ ਕਿ ਰਿੰਕੂ ਤੇ ਭਾਰੀ ਪੈਣਗੇ, ਜਿਸ ਤੋਂ ਬਾਅਦ ਰਿੰਕੂ ਨੇ ਜਿਹੜਾ ਹੈ ਕਿ ਦੂਸਰੇ ਪਾਰਟੀਆਂ ਵੱਲ ਜਿਹੜਾ ਕਿ ਜਾਣਾ ਸ਼ੁਰੂ ਕੀਤਾ। ਹਾਲਾਂਕਿ ਜਿਹੜਾ ਉਹਨਾਂ ਦੇ ਕਰੀਬੀ ਦੋਸਤ ਨੇ, ਸਿਆਸੀ ਜਿਹੜੇ ਸੂਤਰ ਵੀ ਨੇ, ਉਹਨਾਂ ਦੇ ਨਾਲ ਜਿਹੜੇ ਕੰਮ ਕਰਦੇ ਨੇ, ਉਹਨਾਂ ਨਾਲ ਵੀ ਜਦੋਂ ਸਾਡੀ ਗੱਲ ਹੋਈ ਤੇ ਉਹਨਾਂ ਨੇ ਗੱਲ
ਪਰ ਪ੍ਰਮਿਤ, ਤੁਹਾਨੂੰ ਕੀ ਲੱਗਦਾ ਕਿ ਜੇਕਰ ਇਸੇ ਤਰੀਕੇ ਦੇ ਨਾਲ ਪਾਰਟੀ ਬਦਲੀ ਜਾਏਗੀ ਕਿ ਫਿਰ ਸਮੀਕਰਨ ਬਦਲ ਜਾਣਗੇ? ਜੇ ਆਮ ਆਦਮੀ ਪਾਰਟੀ ਨਹੀਂ BJP ਦੇ ਵਿੱਚ ਜਾਂਦੇ ਨੇ ਫਿਰ ਕੀ ਸਮੀਕਰਨ ਬਦਲ ਜਾਣਗੇ? ਲੋਕਾਂ ਦਾ ਜਿਹੜਾ ਭਰੋਸਾ ਹੈ ਉਹ ਤੁਹਾਨੂੰ ਲੱਗਦਾ ਕਿ ਫਿਰ ਬਦਲੇਗਾ ਰਿੰਕੂ ਦੇ ਪ੍ਰਤੀ?
ਦੇਖੋ ਅਮਨ, ਲਾਜ਼ਮੀ ਹੈ ਇਸ ਗੱਲ ਦਾ ਕਿ ਪਿਛਲੇ ਦਿਨੇ ਜਦੋਂ ਰਾਜਕੁਮਾਰ ਚੱਬੇਵਾਲ ਹੋਰੀ ਗਏ ਨੇ, ਕੱਲ ਦੀ ਡੇਟ ਦੇ ਵਿੱਚ ਰਵਨੀਤ ਬਿੱਟੂ ਗਏ ਨੇ ਤੇ ਜਿਹੜੀਆਂ ਪਾਰਟੀਆਂ ਨੂੰ ਛੱਡ ਕੇ ਗਏ ਨੇ ਤੇ ਉਹਨਾਂ ਦੇ ਵੱਡੇ ਜਿਹੜੇ ਲੀਡਰ ਨੇ ਉਹ ਆਪ ਹੀ ਇਹ ਗੱਲ ਆਖਦੇ ਨੇ ਕਿ ਲੋਕ ਜਿਹੜਾ ਨੇ ਕਿ ਉਹ ਦਲ ਬਦਲ ਕੇ ਦੂਸਰੀਆਂ ਪਾਰਟੀਆਂ 'ਚ ਜਾਣ ਵਾਲੇ ਨੇਤਾ ਨੂੰ ਚੰਗਾ ਇੱਕ ਰੁਖ ਸਿਖਾਣਗੇ। ਜੇਕਰ ਮੈਂ ਲੋਕਾਂ ਦੀ ਗੱਲ ਕਰਾਂ, ਜ਼ਮੀਨੀ ਹਕੀਕਤ ਦੇ ਉੱਤੇ, ਜ਼ਮੀਨੀ ਪੱਧਰ ਦੇ ਉੱਤੇ ਜੇ ਮੈਂ ਉਹਨਾਂ ਦੀ ਗੱਲ ਕਰਾਂ ਤੇ ਲੋਕਾਂ 'ਚ ਵੀ ਕਿਤੇ ਨਾ ਕਿਤੇ ਇਹ ਗੱਲ ਨੂੰ ਲੈ ਕੇ ਜ਼ਰੂਰ ਰੋਸ਼ ਹੈਗਾ ਹੈ ਕਿ ਸਿਆਸਤ ਵਾਸਤੇ, ਸਿਆਸਤ ਨੂੰ ਆਪਣਾ ਸਿੱਧ ਕਰਨ ਵਾਸਤੇ, ਕਿਸੇ ਵੀ ਪਾਰਟੀ ਦੇ ਵਿੱਚ ਸੱਤਾ ਹਾਸਲ ਕਰਨ ਵਾਸਤੇ ਅੱਜ ਦੇ ਸਮੇਂ ਦੇ ਵਿੱਚ ਚਾਹੇ ਉਹ ਐਮਪੀ ਸਿਟਿੰਗ ਹੋਵੇ, ਚਾਹੇ ਕਿਸੇ ਪਾਰਟੀ ਦਾ ਆਪਣਾ ਨੇਤਾ ਹੋਵੇ, ਵੱਡਾ ਨੇਤਾ ਹੋਵੇ, ਜਿਹੜਾ ਕੱਲ ਨੂੰ ਕਿਸੇ ਹੋਰ ਪਾਰਟੀ ਦੇ ਨਾਲ ਬੈਠਾ ਸੀਗਾ ਤੇ ਕੱਲ ਨੂੰ ਉਹ ਕਿਸੇ ਹੋਰ ਵੀ ਪਾਰਟੀ ਦੇ ਨਾਲ ਚੱਲ ਜਾਏ, ਕੋਈ ਵੱਡੀ ਗੱਲ ਨਹੀਂ ਹੈਗੀ। ਓਵਰਆਲ ਜੋ ਸਿਨੈਰੀਓ ਬਣਦਾ ਪਿਆ ਵਾ, ਜਲੰਧਰ ਦੀ ਜੇ ਸੀਟ ਦੀ ਗੱਲ ਕਰੀ ਜਾਵੇ ਤੇ ਲੋਕਾਂ 'ਚ ਕਿਤੇ ਨਾ ਕਿਤੇ ਬਹੁਤ ਦੁਚਿੱਤੀ ਦੀ ਜਿਹੜੀ ਸਥਿਤੀ ਬਣਦੀ ਪਈ ਹੈ, ਦੁਵਿਧਾ ਦੀ ਵੀ ਸਥਿਤੀ ਨਿਕਲ ਕੇ ਸਾਹਮਣੇ ਆ ਰਹੀ, ਕਿਉਂਕਿ ਵੋਟ ਬੈਂਕ ਜਿਹੜਾ ਵਾ ਇਹਦੇ ਨਾਲ ਖਾਸਾ ਪ੍ਰਭਾਵਿਤ ਹੋਏਗਾ, ਕਿਉਂਕਿ ਇੱਕ ਐਸਸੀ ਭਾਈਚਾਰੇ ਨੂੰ ਜਿਹੜਾ ਕਿ ਵੋਟ ਬੈਂਕ ਨੂੰ ਇਹ ਦੋਨੇ ਜਿਹੜੇ ਲੀਡਰ ਨੇ, Sheetal Angural ਹੋਣ ਚਾਹੇ ਉਹ Sushil Kumar Rinku ਹੋਣ, ਉਹ ਕਿਤੇ ਨਾ ਕਿਤੇ ਇਹਨੂੰ ਪ੍ਰਭਾਵਿਤ ਜ਼ਰੂਰ ਕਰਦੇ ਨੇ। ਪਰ ਸਭ ਤੋਂ ਅਹਿਮ ਇੱਥੇ ਇਹ ਵੀ ਗੱਲ ਹੈ ਕਿ ਚਰਚਾਵਾਂ ਹਾਲੇ ਜਿਹੜੀਆਂ ਉਹ ਸੁਸ਼ੀਲ ਰਿੰਕੂ ਤੱਕ ਜਿਹੜੀਆਂ ਸੀਮਿਤ ਨਹੀਂ ਹੋਈਆਂ। BJP ਜਿਹੜਾ ਹੈ ਕਿ ਉਹ ਜਲੰਧਰ 'ਚ ਹੋਰ ਵਰਕਿੰਗ ਕਰਦੀ ਪਈ ਹੈ। ਇਸ ਤੋਂ ਬਾਅਦ ਜਿਹੜਾ ਅਗਲਾ ਟਾਰਗੇਟ ਹੈ ਉਹ ਕਿਤੇ ਕਾਂਗਰਸ ਦੇ ਜਿਹੜੇ ਵੱਡੇ ਲੀਡਰ ਨੇ, ਜਿਨ੍ਹਾਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਸੀਗੀ, ਜਿਨ੍ਹਾਂ ਨੇ ਪੰਜਾਬ ਜਲੰਧਰ ਨੂੰ ਜਿਹੜਾ ਹੈ ਕਿ ਜਿੱਤ ਜਿਹੜੀ ਹਾਸਿਲ ਕਰਕੇ ਜਿਹੜੀ ਉਹ ਆਪਣੀ ਪਾਰਟੀ ਦੀ ਝੋਲੀ 'ਚ ਪਾਈ ਸੀ, ਉਹਨਾਂ ਦੀਆਂ ਵੀ ਕਿਤੇ ਨਾ ਕਿਤੇ ਕਿਆਸਰਾਈਆਂ ਲੱਗਦੀਆਂ ਪਈਆਂ, ਕਿਉਂਕਿ ਪਾਰਟੀ ਦੇ ਵਿੱਚ ਅੰਦਰ ਖਾਤੇ ਹੀ ਜਿਹੜਾ ਹੈ ਕਿ ਟਿਕਟ ਦੀ ਵੰਡ ਨੂੰ ਲੈ ਕੇ ਜਿਹੜਾ ਕਿ ਵਿਰੋਧ ਸ਼ੁਰੂ ਹੋਇਆ ਹੋਇਆ ਵਾ। ਪਰ ਹੁਣ ਜਿਸ ਤਰੀਕੇ ਦੇ ਨਾਲ ਰਿੰਕੂ ਦਾ ਇਹ ਸਟੈਪ ਸਾਹਮਣੇ ਆਇਆ, Sheetal Angural ਉਹਨਾਂ ਦੇ ਸਾਹਮਣੇ ਹੈ, ਸਿਆਸੀ ਜਿਹੜਾ ਸਮੀਕਰਨ ਹੈ ਉਹ ਕੁਝ ਹੀ ਸਮੇਂ ਦੇ ਵਿੱਚ ਤੇ ਇਸ ਤੋਂ ਬਾਅਦ ਜਿਹੜੇ ਦੋ ਬਿਆਨਬਾਜ਼ੀ ਹੈਗੀ, ਕਿਸ ਤਰੀਕੇ ਦੇ ਨਾਲ ਉਹ ਆਪਣਾ ਪੱਖ ਰੱਖਦੇ ਨੇ।
ਪ੍ਰਮਿਤ, ਤੁਸੀਂ ਬਣੇ ਰਹੋ। ਹਰਪ੍ਰੀਤ ਦੇ ਕੋਲੋਂ ਜਾਣਦੇ ਹਾਂ। ਹਰਪ੍ਰੀਤ, ਖਾਸ ਤੌਰ ਦੇ ਉੱਤੇ ਜਿਸ ਤਰੀਕੇ ਦੇ ਨਾਲ ਜ਼ਿਮਨੀ ਚੋਣ ਦਾ ਜ਼ਿਕਰ ਕਰੀਏ, ਜਲੰਧਰ ਦੀ ਜ਼ਿਮਨੀ ਚੋਣ, ਤਾਂ BJP ਚੌਥੇ ਨੰਬਰ ਦੇ ਉੱਤੇ ਆਈ ਸੀ। ਇੰਦਰ ਇਕਬਾਲ ਸਿੰਘ ਅਟਵਾਲ ਉਮੀਦਵਾਰ ਸਨ BJP ਦਾ। ਪਰ ਖਾਸ ਤੌਰ ਦੇ ਉੱਤੇ ਕੀ ਹੁਣ ਤੁਹਾਨੂੰ ਲੱਗਦਾ ਹੈ ਕਿ ਜੇਕਰ ਮੌਜੂਦਾ ਇੱਕ ਸਿਟਿੰਗ ਐਮਪੀ ਦੂਜੀ ਪਾਰਟੀ ਦੇ ਵਿੱਚ ਸ਼ਾਮਲ ਹੁੰਦਾ ਹੈ ਤਾਂ ਜਿਹੜਾ ਇਹ ਅੰਕੜਾ ਹੈ, ਚੌਥੇ ਨੰਬਰ ਵਾਲਾ ਅੰਕੜਾ, ਇਹ ਬਦਲ ਸਕਦਾ ਹੈ, ਮਜ਼ਬੂਤੀ BJP ਨੂੰ ਮਿਲ ਸਕਦੀ ਹੈ, ਜਾਂ ਫਿਰ ਨਹੀਂ, ਲੋਕਾਂ ਦਾ ਭਰੋਸਾ ਗਵਾਉਣਗੇ?
ਦੇਖੋ, ਇੱਕ ਚੀਜ਼ ਨੂੰ ਸਮਝਣਾ ਪਏਗਾ ਕਿ BJP ਜਿਹੜੀ ਇਲੈਕਸ਼ਨ ਲੜਦੀ ਹੈ, BJP ਦੀ ਸਟ੍ਰੈਟਜੀ ਬੜੀ ਵੱਖਰੀ ਰਹੀ ਹੈ। BJP ਹਮੇਸ਼ਾ ਤੇ ਜਿਹੜਾ ਮੁੱਦੇ ਨੇ ਉਹਨਾਂ ਨੂੰ ਬੜੀ ਸ਼ਾਰਪਲੀ ਐਕਵਾਇਰ ਕਰਕੇ ਤੇ ਫਿਰ ਬੜੀ ਤੇਜ਼ੀ ਨਾਲ ਚੁਣਾਵ ਲੜਦੀ ਹੈ। ਜਿਹੜੀ ਗੱਲ ਮੈਂ ਬੰਗਾਲ ਨੂੰ ਮੈਂ ਫਿਰ ਤੋਂ ਦੁਹਰਾ ਰਿਹਾ ਕਿ ਬੰਗਾਲ ਦਾ ਜਿਹੜੇ ਚੁਣਾਵ ਹੈ, ਜੇਕਰ ਤੁਸੀਂ ਉਸੇ ਪੈਟਰਨ ਨੂੰ ਦੇਖੋ ਤਾਂ ਹੁਣ ਇਹ ਪੈਟਰਨ ਸ਼ੁਰੂ ਹੋਇਆ ਹੈ। ਪਰਨੀਤ ਕੌਰ, ਰਵਨੀਤ ਬਿੱਟੂ, ਅੱਜ ਸੁਸ਼ੀਲ ਰਿੰਕੂ, Sheetal Angural, ਇਸੇ ਤਰੀਕੇ ਨਾਲ ਇਹ ਨਾਮ ਜਿਹੜੇ ਨੇ ਮੰਨਿਆ ਜਾਏ ਕਿ ਨਾਮ ਆਉਣ ਵਾਲੇ ਦਿਨਾਂ 'ਚ ਹੋਰ ਜ਼ਿਆਦਾ ਹੋਣਗੇ, ਹੋਰ ਜ਼ਿਆਦਾ ਵਧਣਗੇ, ਕਿਉਂਕਿ ਇਹ ਮਹੀਨੇ ਦਾ ਸਮਾਂ ਬਾਕੀ ਹੈ। ਲੇਕਿਨ ਦੂਸਰੀ ਅਹਿਮ ਚੀਜ਼ ਕਿ ਪਿਛਲੀ ਵਾਰ ਜਿਹੜੀ ਪਾਰਟੀ ਚੌਥੇ ਨੰਬਰ ਤੇ ਰਹੀ, ਉਸ ਦੇ ਵਿੱਚ ਜੇਕਰ ਸੁਸ਼ੀਲ ਰਿੰਕੂ ਜਾ ਰਹੇ ਨੇ ਤੇ ਜ਼ਾਹਿਰ ਤੌਰ ਤੇ ਸੁਸ਼ੀਲ ਰਿੰਕੂ ਨੇ ਪੋਲੀਟੀਕਲੀ ਇਸ ਚੀਜ਼ ਨੂੰ ਪੂਰਾ ਐਨਾਲਿਸਿਸ ਕੀਤਾ ਹੋਵੇਗਾ। ਦੂਸਰੀ ਅਹਿਮ ਚੀਜ਼, ਜਲੰਧਰ ਜਿਹੀ ਸੀਟ ਜਿਹੜੀ ਹੈ ਉਹ ਪਿਛਲੇ ਲੰਬੇ ਸਮੇਂ ਤੋਂ ਕਾਂਗਰਸ ਦਾ ਗੜ੍ਹ ਸੀ, ਉਸੇ ਗੜ੍ਹ 'ਚ ਸੰਨ ਲਾਉਂਦੇ ਨੇ ਸੁਸ਼ੀਲ ਰਿੰਕੂ। ਸੁਸ਼ੀਲ ਰਿੰਕੂ ਜੋ ਕਿ ਪਹਿਲਾਂ ਕਾਂਗਰਸ ਦੇ ਵਿਧਾਇਕ ਰਹਿ ਚੁੱਕੇ ਨੇ। ਇਹਨਾਂ ਹਾਲਾਤਾਂ ਦੇ ਵਿੱਚ ਜੇਕਰ ਸੁਸ਼ੀਲ ਰਿੰਕੂ ਭਾਜਪਾ 'ਚ ਹੁਣ ਸ਼ਾਮਲ ਹੋ ਰਹੇ ਨੇ ਤੇ ਉਹਨਾਂ ਹਾਲਾਤਾਂ ਦੇ ਵਿੱਚ ਉਹ ਕਿੰਨਾ ਗੇਨ ਕਰ ਪਾਉਣਗੇ, ਇਹ ਤੇ ਸਮਾਂ ਦੱਸੇਗਾ। ਲੇਕਿਨ BJP ਵਾਸਤੇ ਖਾਸ ਤੌਰ ਤੇ ਅਰਬਨ ਦੇ ਵਿੱਚ ਤੇ ਫਿਰ ਵੀ ਸ਼ਾਇਦ BJP ਝੰਡਾ ਬੁਲੰਦ ਕਰ ਪਾਏ, ਲੇਕਿਨ ਜਿਹੜੇ ਰੂਰਲ ਇਲਾਕੇ ਨੇ ਉਹਨਾਂ ਇਲਾਕਿਆਂ ਦੇ ਵਿੱਚ BJP ਕਿਸ ਤਰੀਕੇ ਨਾਲ ਜਾਏਗੀ, ਕਿਉਂਕਿ ਅਜੇ ਵੀ ਬੇਸ਼ੱਕ ਕਿਸਾਨੀ ਅੰਦੋਲਨ ਨੂੰ ਜ਼ਿਆਦਾ ਰਿਪੋਰਟ ਨਾ ਕੀਤਾ ਜਾ ਰਿਹਾ ਹੋਵੇ, ਜ਼ਿਆਦਾ ਉਹਨਾਂ ਸਿਖਰਾਂ ਤੇ ਨਾ ਨਜ਼ਰ ਆਉਂਦਾ ਹੋਵੇ, ਲੇਕਿਨ ਕਿਸਾਨੀ ਅੰਦੋਲਨ ਦਾ ਜਿਹੜਾ ਅੰਡਰ ਕਰੰਟ ਹੈ ਉਹ ਜ਼ਰੂਰ ਹੈਗਾ। ਪਿੰਡਾਂ 'ਚ ਲੋਕੀ ਕਿਸਾਨੀ ਨਾਲ ਜੁੜੇ ਹੋਏ ਨੇ।
ਹਰਪ੍ਰੀਤ, ਤੁਸੀਂ ਇਸ ਖਬਰ ਦੇ ਉੱਤੇ ਬਣੇ ਰਹੋ, ਤੁਹਾਡੇ ਕੋਲੋਂ ਅਪਡੇਟ ਲਵਾਂਗੇ, ਪਰ ਫਿਲਹਾਲ ਦੇ ਲਈ ਬਹੁਤ ਬਹੁਤ ਧੰਨਵਾਦ। ਪ੍ਰਮਿਤ, ਤੁਹਾਡਾ ਵੀ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਵੇਖਣਾ ਹੋਏਗਾ ਕਿ ਅਗਲੀ ਸਿਆਸੀ ਹਲਚਲ ਪੰਜਾਬ ਦੇ ਵਿੱਚ ਕੀ ਹੋਏਗੀ, ਪਰ ਖਾਸ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਦਾ ਭਵਿੱਖ ਕੀ ਹੋਏਗਾ ਲੋਕ ਸਭਾ ਚੋਣਾਂ ਦੇ ਵਿੱਚ ਤੇ BJP ਦੇ ਲਈ ਕੀ ਤਸਵੀਰ ਹੋਏਗੀ, ਇਹ ਵੇਖਣਾ ਬੇਹੱਦ ਲਾਜ਼ਮੀ ਹੋਏਗਾ।